ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਇਸ ਟਾਈਮ ਪਿੰਡ ਚੱਕ ਲਮੋਚੜ ਮੁਰਕਵਾਲਾ ਦੇ ਵਿੱਚ ਖੜੇ ਹਾਂ ਜੀ, ਜਿੱਥੇ ਕਿ ਅੱਜ ਗਰੁੜ ਵਾਲਿਆਂ ਦਾ ਜੋ G R B polo mini baler ਇਹਨੂੰ ਕਿਹਾ ਜਾਂਦਾ ਹੈ, ਜਿਹੜਾ ਬੁੱਥਿਆਂ ਦੇ ਉੱਪਰ ਜੋ ਕੰਬਾਈਨ ਆਪਣਾ ਜਿਹੜਾ ਫੂਸ ਛੱਡਦੀ ਹੈ, ਉਹਦਾ ਇਹ ਜਿਹੜਾ ਵਾ ਆਪਣਾ ਗੱਠ ਬਣਾਉਂਦਾ ਆ ਤੇ ਜ਼ਿਮੀਂਦਾਰ ਨੂੰ ਪਿੱਛੇ ਜਿਹੜਾ ਆ ਬੁੱਥੇ ਵਾਹੁਣ ਦੇ ਵਿੱਚ ਸੁਖਾਲਾ ਹੋ ਜਾਂਦਾ। ਉਹਦਾ ਅੱਜ ਇੱਥੇ ਟ੍ਰਾਇਲ ਲਿਆ ਜਾ ਰਿਹਾ, ਡੈਮੋ ਲਿਆ ਜਾ ਰਿਹਾ। ਸਾਡੇ ਨਾਲ ਸਾਰੇ ਜ਼ਿਮੀਂਦਾਰ ਭਰਾ, ਇਹ ਬੇਲਰ ਦਾ ਮਾਲਕ, ਨਾਲ ਸਾਡੇ ਬੇਲਰ ਆਪਣੇ ਡੀਲਰ ਨੇ ਜਿਨ੍ਹਾਂ ਨੇ ਬੇਲਰ ਇਹਨਾਂ ਨੂੰ ਵੇਚਿਆ ਵਾ, ਨਾਲ ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ। ਅੱਜ ਅਸੀਂ ਇੱਥੇ ਸਾਰਿਆਂ ਨੂੰ ਬੁਲਾਇਆ, ਆਪਣੀ ਜ਼ਮੀਨ ਦੇ ਵਿੱਚ ਅਸੀਂ ਡੈਮੋ ਲਾ ਰਹੇ ਹਾਂ। ਆਓ ਤੁਹਾਨੂੰ ਦੱਸਦੇ ਹਾਂ ਇਹ ਕਿੰਨੇ ਪਰਸੈਂਟ ਕਾਮਯਾਬ ਹੈ, ਕਿੰਨੇ ਪਰਸੈਂਟ ਨਹੀਂ ਕਾਮਯਾਬ, ਇਹਦੇ 'ਚ ਕੀ ਕਮੀਆਂ ਨੇ। ਬਾਕੀ ਤੁਹਾਨੂੰ ਅਗਲੀ ਸਾਰੀ ਤੁਸੀਂ ਵੀਡੀਓ ਦੇ ਵਿੱਚ ਵੇਖਣਾ ਜੀ। ਅਸੀਂ ਤੁਹਾਨੂੰ ਚਲਾ ਕੇ ਲਾਈਵ ਜਿਹੜਾ ਇਹਦਾ ਡੈਮੋ ਦਿਖਾ ਰਹੇ ਹਾਂ। ਆਓ ਤੁਹਾਡੇ ਨਾਲ ਜਿਹੜਾ ਲਾਈਵ ਸ਼ੁਰੂ ਕਰਦੇ, ਚਲੋ ਕਰੋ ਜੀ ਸ਼ੁਰੂ। ਇਹ ਅਸੀਂ ਤਾਂ ਤੁਹਾਡੇ ਨਾਲ ਇਹ ਕਰ ਰਹੇ ਹਾਂ ਵੀ ਬਿਲਕੁਲ ਇਸ ਟਾਈਮ ਲਾਈਵ ਚੱਲ ਰਿਹਾ ਹੈ, ਕੋਈ ਰਿਕਾਰਡਿੰਗ ਨਹੀਂ ਹੋ ਰਹੀਗੀ, ਜਿਹਦੇ ਵਿੱਚ ਤੁਹਾਡੇ ਸਾਹਮਣੇ ਦਿਖਾਇਆ ਜਾਊਗਾ ਇਹ ਕਿੰਨੇ ਪਰਸੈਂਟ ਕਾਮਯਾਬ ਹੈ, ਕਿੰਨੇ ਪਰਸੈਂਟ ਫੇਲ ਹੈ ਔਰ ਕਿਵੇਂ ਕੰਮ ਕਰ ਸਕਦੀ ਹੈ, ਇਹਦਾ ਕੰਮ ਕਰਨ ਦਾ ਜਿਹੜਾ ਹੈਗਾ ਵਾ ਆਪਣਾ ਕੀ ਤਰੀਕਾ ਹੈ। ਤੁਸੀਂ ਵੇਖ ਸਕਦੇ ਹੋ ਇਸ ਟਾਈਮ ਜਿਹੜੀ ਹੈ ਮਸ਼ੀਨ ਚੱਲ ਰਹੀ ਹੈ। ਮਸ਼ੀਨ ਦੇ ਨਾਲ ਇੱਕ ਸਾਈਡ ਤੋਂ ਦਿਖਾ ਦਿਓ ਸਾਰਾ, ਇੱਕ ਸਾਈਡ ਤੋਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਮਸ਼ੀਨ ਜਿਹੜੀ ਹੈ ਇਹ ਰੋਲਾ ਜਿਹੜੀ ਹੈ ਬਣਾ ਰਹੀ ਹੈ। ਸੋ ਅਸੀਂ ਚਾਹੁੰਦੇ ਆ ਕਿ ਜਿਹੜੀ ਹੈ ਪਰਾਲੀ ਨੂੰ, ਨਾੜ ਨੂੰ ਅੱਗ ਨਾ ਲਾਈ ਜਾਵੇ, ਪਰ ਜਿਹੜੀ ਹੈ ਸਾਨੂੰ ਇਹਦੀ ਮਸ਼ੀਨਰੀ ਜਿਹੜੀ ਆ ਰਹੀ ਸਾਡੇ ਕੋਲੇ, ਪਰ ਉਸ ਮਸ਼ੀਨਰੀ ਦੀ ਜਿਹੜੀ ਸਾਨੂੰ ਸਹੂਲਤ ਹੈ ਉਹ ਸਹੀ ਮਿਲਣੀ ਚਾਹੀਦੀ, ਮਸ਼ੀਨਰੀ ਸਕਸੈਸ ਹੋਣੀ ਚਾਹੀਦੀ, ਮਸ਼ੀਨਰੀ ਕਾਮਯਾਬ ਹੋਣੀ ਚਾਹੀਦੀ ਹੈ। ਸੋ ਤੁਸੀਂ ਵੇਖੋ, ਤੁਹਾਨੂੰ ਲਾਈਵ ਅਸੀਂ ਜਿਹੜਾ ਇਸ ਟਾਈਮ ਵੀਡੀਓ ਦੇ ਵਿੱਚ ਮਸ਼ੀਨਰੀ ਕਿੱਦਾਂ ਚੱਲ ਰਹੀ, ਕਿੱਦਾਂ ਕੰਮ ਕਰ ਰਹੀ ਹੈ, ਲਾਈਵ ਦਿਖਾ ਰਹੇ ਹਾਂ ਜੀ। ਹਾਂਜੀ, ਕੀ ਹੋਇਆ ਜੀ? ਹਾਂਜੀ,
ਧਾਗਾ ਟੁੱਟ ਗਿਆ ਬਾਈ ਜੀ।
ਧਾਗਾ ਟੁੱਟ ਗਿਆ ਆ?
ਹਾਂਜੀ ਬਾਈ ਜੀ।
ਇਹ ਤੁਸੀਂ ਅੱਗੇ ਵੀ ਕਿੰਨੇ ਚਿਰ ਤੋਂ ਚਲਾਉਂਦੇ ਜੇ?
ਬਾਈ ਜੀ ਮੈਨੂੰ ਕਾਫੀ ਦਿਨ ਹੋ ਗਏ ਬਾਈ ਜੀ, ਮੈਨੂੰ ਮਹੀਨਾ ਡੇਢ ਹੋ ਗਿਆ ਲਈ ਨੂੰ ਬਾਈ ਜੀ।
ਅੱਛਾ,
ਹਾਂਜੀ ਭਾਜੀ, ਇਹ ਹਰੇਕ ਗੱਠ ਪਿੱਛੇ ਧਾਗਾ ਟੁੱਟ ਜਾਂਦਾ, ਦੇਖੋ ਪਾਉਣਾ ਪੈਂਦਾ ਜੀ, ਦੁਬਾਰਾ ਫਿਰ ਪੈ ਗਿਆ ਜੀ।
ਇਹ ਕਿੰਨੀ ਵਾਰੀ ਧਾਗਾ ਤੋੜ ਦਿੰਦੀ ਹੈ?
ਇਹ ਭਾਜੀ ਇੱਕ ਕਿੱਲੇ 'ਚ ਘੱਟੋ ਘੱਟ ਵੀਹ ਪੱਚੀ ਵਾਰ ਧਾਗਾ ਤੋੜ ਦਿੰਦੀ ਹੈ ਜੀ।
ਆਪਣੇ ਤੁਸੀਂ ਆ ਸਵੇਰ ਦੇ ਇੱਥੇ ਆਏ ਹੋਏ ਹੋ, ਆਪਾਂ ਹੁਣ ਇਹਨੂੰ ਲਾਈਵ ਚਲਾ ਰਹੇ ਹਾਂ।
ਹਾਂਜੀ ਹਾਂ ਭਾਈ ਜੀ, ਪਹਿਲੀ ਪਹਿਲੀ ਗੱਠ ਆ ਭਾਜੀ।
ਅਜੇ ਮੰਨ ਕੇ ਚਲੋ ਤੁਸੀਂ ਇਹ ਵੇਖ ਲਓ ਜੀ, ਅਜੇ ਲਗਭਗ ਪੰਜ ਕਰਮਾਂ ਨਹੀਂ ਜੁਲੀ, ਧਾਗਾ ਤੋੜ ਦਿੱਤਾ ਆ।
ਹਾਂਜੀ ਹਾਂਜੀ ਤੋੜਦਾ ਭਾਜੀ, ਧਾਗਾ ਪਾਤਾ ਜੀ।
ਠੀਕ ਹੈ, ਹੁਣ ਤਾਂ ਧਾਗਾ ਦੁਬਾਰਾ ਲਾਉਣਾ ਪੈ ਗਿਆ ਆ।
ਹਾਂਜੀ, ਦੁਬਾਰਾ ਫਿਰ ਚੱਲ ਗਈ।
ਠੀਕ ਹੈ, ਚਲੋ ਤੁਸੀਂ ਅੱਗੇ ਅੱਗੇ ਇਹਨੂੰ ਚਲਾਓ, ਵੇਖਦੇ ਆ। ਅੱਗੇ ਅਸੀਂ ਤੁਹਾਨੂੰ ਲਾਈਵ ਜਿਹੜਾ ਦਿਖਾ ਰਹੇ ਹਾਂ ਵੀ ਇਹ ਇਹ ਲਾਹੇਵੰਦ ਹੈ ਕਿ ਨਹੀਂ ਹੈ, ਕਿ ਜਾਂ ਇਹ ਜਿਹੜੀਆਂ ਕੰਪਨੀਆਂ ਨੇ ਇਹ ਆਪਣੇ ਪ੍ਰੋਡਕਟ ਬਣਾ ਕੇ ਤੇ ਲੋਕਾਂ ਦੇ ਉੱਪਰ ਸਬਸਿਡੀਆਂ ਲੈਣ ਦੇ ਚੱਕਰਾਂ 'ਚ ਆਪ ਪੈਸਾ ਕਮਾ ਜਾਂਦੀਆਂ ਨੇ ਔਰ ਕਿਸਾਨ ਲਈ ਕਿੰਨਾ ਕੁ ਸਕਸੈਸ ਹੋ ਰਿਹਾ, ਨਹੀਂ ਹੋ ਰਿਹਾ। ਆਓ ਤੁਸੀਂ ਇਹ ਲਾਈਵ ਜਿਹੜਾ ਵੇਖ ਰਹੇ ਹੋ, ਇਸ ਕਰਕੇ ਅਸੀਂ ਲਾਈਵ ਜਿਹੜਾ ਇੱਕ ਡੈਮੋ ਲੱਗ ਰਿਹਾ। ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੀਆਂ ਮਸ਼ੀਨਰੀ ਆਈ ਹੈ ਇਹ ਪਰਾਲੀ ਦੇ ਪ੍ਰਬੰਧਨ ਲਈ ਸਹੀ ਢੁਕਵੇਂ ਜਿਹੜੇ ਪ੍ਰਬੰਧ ਹੋਣੇ ਚਾਹੀਦੇ ਆ। ਸੋ ਤੁਸੀਂ ਵੇਖ ਰਹੇ, ਹਾਂਜੀ ਕਿਵੇਂ ਚੱਲ ਰਹੀ ਹੈ? ਚਲੋ ਲਾਓ ਅੱਗੇ ਗੇੜਾ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਇੱਕ ਗਾਠੇ ਨੇ ਬੰਨ ਦਿੱਤੀ ਹੈ, ਇੱਕ ਵਾਰੀ ਧਾਗਾ ਤੋੜਦਾ, ਪੰਜ ਜਿਹੜੀ ਆ ਪੰਜ ਕਰਮਾਂ ਨਹੀਂ ਚੱਲੀ। ਹੁਣ ਤੁਸੀਂ ਲਾਈਵ ਦੇਖ ਰਹੇ ਹੋ, ਇੱਕ ਵਾਰੀ ਇਹਦੇ ਵਿੱਚ ਚੈੱਕ ਕਰ ਲਓ। ਹੁਣ ਆਹ ਤੁਸੀਂ ਦੇਖੋ ਆ ਜਿਹੜਾ ਪਿੱਛੇ ਰਹਿੰਦਾ ਜਾਂਦਾ ਆ, ਇਹਦਾ ਕੌਣ ਜ਼ਿੰਮੇਵਾਰ ਹੈ ਇਹਨੂੰ? ਹੁਣ ਤੁਸੀਂ ਵੇਖ ਲਓ। ਹਾਂਜੀ, ਕੀ ਹੋ ਗਿਆ?
ਨਟ ਟੁੱਟ ਗਿਆ ਭਾਜੀ, ਨਟ ਟੁੱਟ ਗਿਆ।
ਹਾਂਜੀ, ਨਟ ਟੁੱਟ ਗਿਆ। ਹੁਣ ਤੁਸੀਂ ਵੇਖ ਲਓ ਇਸ ਟਾਈਮ ਕਿਹੜਾ ਨਟ ਟੁੱਟਿਆ ਵਾ, ਆਹ ਦਿਖਾਓ।
ਆ ਭਾਜੀ ਦਿਖਾਉਣਾ ਤੁਹਾਨੂੰ ਮੈਂ,
ਨਟ ਟੁੱਟ ਗਿਆ, ਦਸ ਕਰਮਾਂ ਨਹੀਂ ਅੱਗੇ ਚੱਲੀ ਗਈ। ਤੁਸੀਂ ਆਹ ਵੇਖ ਸਕਦੇ ਹੋ ਬਈ ਨਟ ਟੁੱਟ ਗਿਆ। ਹੁਣ ਅਸੀਂ ਆਓ ਇੱਧਰ, ਆਹ ਆਹ ਦਿਖਾਓ ਜੀ।
ਆਹ ਦੇਖੋ ਭਾਜੀ,
ਠੀਕ ਹੈ, ਕਿਹੜਾ ਨਟ ਟੁੱਟਿਆ ਜੀ ਦੱਸੋ।
ਆ ਆ ਆ ਨਾਲ ਘੁੰਮਦਾ ਜੀ, ਘੁੰਮ
ਆਹ ਦੇਖ ਲਓ ਜੀ, ਆਹ ਨਾਲ ਘੁੰਮਦਾ, ਆਹ ਨਟ ਟੁੱਟ ਗਿਆ। ਅਜੇ ਦਸ ਕਰਮਾਂ ਨਹੀਂ ਚੱਲ ਕੇ ਆਈਗੀ ਤੇ ਹੁਣ ਤੁਸੀਂ ਵੇਖ ਲਓ ਵੀ ਨਟ ਟੁੱਟ ਗਿਆ ਤੇ ਇਹ ਵਿਚਾਰਾ ਸਾਰੀ ਦਿਹਾੜੀ ਕਿੰਨਾ ਕੁ ਤੁਹਾਨੂੰ ਇੱਕ ਪਾਉਂਦੀ ਹੈ।
ਭਾਜੀ। ਇੱਕ ਕਿੱਲੇ 'ਚ ਮੰਨ ਕੇ ਚੱਲੋ ਵੀ ਅੱਧਾ ਕਿਲੋ ਨਟ ਲੱਗ ਜਾਂਦੇ ਆ ਜੀ।
ਅੱਛਾ,
ਹਾਂਜੀ ਭਾਜੀ, ਨਾਟੇ ਪਾਉਣੇ ਪੈਂਦੇ ਆ ਜੀ, ਇੱਕ ਤੋਂ ਦੂਜੀ ਗੱਟ 'ਤੇ ਤੋੜ ਦਿੰਦੀ ਆ ਜੀ।
ਦਸ ਕਰਮਾਂ ਨਹੀਂ ਅਜੇ ਚੱਲੀ, ਪਹਿਲੀ ਵਾਰੀ ਜਿਹੜਾ ਧਾਗਾ ਟੁੱਟ ਗਿਆ, ਦੂਜੀ ਵਾਰੀ ਨਟ ਚੁੱਕ ਟੁੱਟ ਗਿਆ, ਤੇ ਇਹ ਤੋਂ ਬਾਅਦ ਹੁਣ ਅਜੇ ਰਿਜ਼ਲਟ ਕੀ ਲੈਣਾ। ਬਾਕੀ ਆਪਾਂ ਜਿਹੜੇ ਵੀਰ ਨੇ ਇੰਨੇ ਦਿਨ ਹੋ ਗਏ ਲਈ ਹੈ ਮਸ਼ੀਨ ਹੈ, ਇਹਨੇ ਚਲਾਈ, ਆਓ ਇਹਦੇ ਨਾਲ ਗੱਲਬਾਤ ਕਰਦੇ, ਤੁਹਾਨੂੰ ਪੂਰੀ ਆਪਦੀ ਸਟੋਰੀ ਸੁਣਾਉਂਦਾ, ਕਹਾਣੀ ਦੱਸਦਾ ਵੀ ਹੁਣ ਤੱਕ ਇਹਦੇ ਵਿਚਾਰੇ ਨਾਲ ਕੀ ਬੀਤੀ ਆ। ਬਾਕੀ ਤੁਹਾਨੂੰ ਜਿਹੜੀ ਬਾਅਦ ਦੀ ਗੱਲ ਆ ਉਹ ਸਾਡੇ ਡੀਲਰ ਸਾਹਿਬ ਵੀ ਨਾਲ ਨੇ, ਉਹ ਵੀ ਤੁਹਾਨੂੰ ਸਾਰੀ ਪੂਰੀ ਗੱਲਬਾਤ ਸੁਣਦੇ। ਵੀਡੀਓ ਥੋੜੀ ਜਿਹੀ ਲੰਮੀ ਹੋ ਜਾਊਗੀ, ਪਰ ਇਹ ਕਿਸਾਨਾਂ ਦੇ ਹਿੱਤ ਦੀ ਵੀਡੀਓ ਹੈ, ਕਿਸਾਨਾਂ ਦੇ ਫਾਇਦੇ ਦੀ ਵੀਡੀਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਪੂਰੀ ਵੀਡੀਓ ਸੁਣੋ, ਇਹ ਸਾਡੀ ਸਰਕਾਰ ਤੱਕ ਵੀਡੀਓ ਪਹੁੰਚਦੀ ਜਾਣੀ ਚਾਹੀਦੀ ਹੈ। ਹਾਂਜੀ ਦੱਸੋ ਜੀ, ਤੁਹਾਨੂੰ ਇਹਨੇ ਕਿੰਨੇ ਦੀ ਮਸ਼ੀਨ ਆਈ ਹੈ, ਕਿੰਨਾ ਚਿਰ ਹੋ ਗਿਆ ਲਈ ਨੂੰ, ਔਰ ਹੁਣ ਤੱਕ ਕਿੰਨੀਆਂ ਗੱਠਾਂ ਬੰਨੀਆਂ ਤੇ ਇਹਦੇ ਫਾਇਦੇ ਤੁਹਾਨੂੰ ਕੀ ਲੱਗ ਰਿਹਾ ਤੇ ਨੁਕਸਾਨ ਔਰ ਪਰੇਸ਼ਾਨੀਆਂ ਕੀ ਆ ਰਹੀਆਂ ਨੇ?
ਮੇਰਾ ਭਾਜੀ ਨਾਮ ਰਕੇਸ਼ ਕੁਮਾਰ ਆ ਜੀ। ਭਾਜੀ ਪਿੰਡ ਮੇਰਾ ਢਾਣੀ ਟੇਕ ਸਿੰਘ ਵਾਲੀ ਹੈ ਜੀ।
ਆਇਓ ਡੀਲਰ ਸਾਹਿਬ ਜੀ, ਤੁਸੀਂ ਨਾਲ ਆ ਜਾਓ ਇੱਧਰ।
ਭਾਜੀ ਲਈ ਨੂੰ ਮੈਨੂੰ ਅੱਜ ਡੇਢ ਮਹੀਨਾ ਹੋ ਗਿਆ ਜੀ ਮਸ਼ੀਨ ਲਈ ਨੂੰ। ਇਹ ਮੈਨੂੰ ਪਈ ਹੈ ਜੀ ਚਾਰ ਲੱਖ ਦੀ, ਚਾਰ ਲੱਖ ਤੋਂ ਵੱਧ ਦੀ ਕੁਝ ਕੀਮਤ ਹੋਏਗੀ, ਐਗਜ਼ੈਕਟ ਮੈਨੂੰ ਯਾਦ ਨਹੀਂਗਾ।
ਅੱਛਾ ਜੀ,
ਭਾਜੀ ਮੈਂ ਗੁਰਪ੍ਰਵਾਨ ਐਗਰੋ ਗੋਲੂ ਕਾ ਮੋੜ ਤੋਂ ਲਈ ਸੀ। ਇਹ ਭਾਜੀ ਡੀਲਰ ਸਾਹਿਬ ਮੇਰੇ ਨਾਲ ਹੀ ਖੜੇ ਆ। ਭਾਜੀ ਜਿਸ ਦਿਨ ਦੀ ਲਈ ਆ, ਮੇਰੇ ਹਿਸਾਬ ਨਾਲ ਵੀ ਇੱਕ ਦਿਨ ਵਿੱਚ ਡੇਢ ਤੋਂ ਦੋ ਕਿੱਲੇ ਮਸਾ ਬਣਾਉਂਦੀ ਆ ਜੀ ਇਹ। ਤੇ ਇਹਦੀ ਜਿਹੜੀ ਲਾਗਤ ਆ ਤੇਲ ਦੀ, ਤੇਲ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਅੱਠ ਨੌ ਲੀਟਰ ਪੀ ਜਾਂਦੀ ਕਿੱਲੇ ਦਾ ਜੀ। ਠੀਕ ਹੈ ਜੀ। ਤੇ ਧਾਗਾ ਵਾਰ-ਵਾਰ ਤੋੜਦੀ ਆ, ਨਟ ਟੁੱਟ ਜਾਂਦਾ ਜੀ, ਗਾਲਾ ਫਸ ਜਾਂਦਾ ਜੀ, ਬਹੁਤ ਪਰੇਸ਼ਾਨ ਅਸੀਂ
ਤੇ ਤੁਸੀਂ ਇਸ ਦੇ ਬਾਬਤ ਡੀਲਰ ਸਾਹਿਬ ਨੂੰ ਦੱਸੀ ਗੱਲ ਸਰਵਿਸ ਲੈਣ ਲਈ?
ਭਾਜੀ। ਹਾਂਜੀ ਭਾਜੀ, ਡੀਲਰ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਸੀ, ਡੀਲਰ ਸਾਹਿਬ ਨਾਲ ਮੇਰੀ ਗੱਲ ਹੋਈ ਸੀ। ਮੈਂ ਕਿਹਾ ਭਾਜੀ ਤੁਸੀਂ ਸਾਨੂੰ ਸਰਵਿਸ ਪ੍ਰੋਵਾਈਡ ਕਰਵਾਓ, ਕਿਉਂ ਨਹੀਂ ਕਿਉਂ ਨਹੀਂ ਕਰਵਾ ਰਹੇ? ਉਹ ਇਹ ਕਹਿ ਰਹੇ ਸੀਗੇ, ਕਹਿੰਦੇ ਵੀ ਸਾਡੀ ਕਾਲ ਨਹੀਂ ਚੱਕ ਰਹੇ, ਸਾਨੂੰ ਰੂਡ ਬੋਲਦੇ ਆ ਜੀ। ਮੈਂ ਫਿਰ ਇਹਨਾਂ ਮੈਨੂੰ ਕਿਹਾ ਤੁਸੀਂ ਐਗਜ਼ੈਕਟ ਨੰਬਰ ਲੈ ਲਓ, ਮੈਂ ਐਗਜ਼ੈਕਟ ਕਾਲ ਕੀਤੀ ਉਹਨਾਂ ਨੂੰ, ਉਹਨਾਂ ਵੀ ਮੇਰਾ ਫੋਨ ਨਹੀਂ ਚੱਕਿਆ ਭਾਜੀ। ਮੇਰੇ ਕੋਲ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਤਿੰਨ ਤੋਂ ਚਾਰ ਬੰਦਿਆਂ ਦੇ ਮੇਰੇ ਕੋਲ ਨੰਬਰ ਹੈਗੇ ਕੰਪਨੀ ਵਾਲਿਆਂ ਦੇ, ਕਿਸੇ ਨੇ ਵੀ ਮੇਰੀ ਕਾਲ ਪਿਕ ਨਹੀਂ ਕੀਤੀ। ਇੱਕ ਮਨੀਤ ਨਾਂ ਦਾ ਬੰਦਾ ਹੈ ਜੀ, ਜਿਹੜਾ ਸਰਵਿਸ ਹੈਡ ਦਾ ਮੇਨ ਹੈੱਡ ਹੈ ਜੀ, ਉਹਦੇ ਨਾਲ ਗੱਲ ਕੀਤੀ ਭਾਜੀ, ਮੈਨੂੰ ਬਹੁਤ ਗਲਤ ਬੋਲਿਆ ਭਾਜੀ। ਮੈਂ ਤਾਂ ਫਿਰ ਇਹਨਾਂ ਦੀ ਗੱਲ ਪੈਣਾ ਸੀ ਜਾ ਕੇ ਵੀ ਤੁਸੀਂ ਮੇਰਾ ਜਿਹੜਾ ਤੁਹਾਡੇ ਤੋਂ ਮੈਂ ਲਈ ਆ ਪੇਮੈਂਟ ਮੈਂ ਭਰੀ ਆ, ਮੇਰਾ ਤਾਂ ਹੁਣ ਮੰਨ ਕੇ ਚਲੋ ਵੀ ਮੇਰਾ ਤਾਂ ਮਰਨ ਹੀ ਹੋ ਗਿਆ, ਮੈਨੂੰ ਤਾਂ ਮੈਂ ਤਾਂ ਹੁਣ ਕਰਜ਼ੇ ਥੱਲੇ ਦੱਬਿਆ ਗਿਆ, ਇਹ ਤਾਂ ਕਿਸੇ ਕੰਮ ਦੀ ਨਹੀਂ ਹੈਗੀ ਭਾਜੀ।
ਤੁਸੀਂ ਫਿਰ ਜਦੋਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਤੁਹਾਨੂੰ ਉਹਨਾਂ ਦਾ ਨੰਬਰ ਦਿੱਤਾ ਔਰ ਸਰਵਿਸ ਦੇਣ ਅਜੇ ਤੱਕ ਨਹੀਂ ਪਹੁੰਚੇਗੇ?
ਨਾ ਭਾਜੀ, ਅਜੇ ਤੱਕ ਵੀ ਹੁਣ ਵੀ ਤੁਹਾਡੇ ਸਾਹਮਣੇ ਅੱਗੇ ਭਾਜੀ ਦੇ ਕੋਲ ਹੀ ਗੱਲ ਮੈਂ ਕੀਤੀ, ਫੋਨ ਕਰਿਆ ਸੀ, ਦੋ ਤੋਂ ਢਾਈ ਘੰਟੇ ਹੋ ਗਿਆ। ਕਹਿੰਦੇ ਕਦੇ ਕਹਿੰਦੇ ਗੱਡੀ ਖਰਾਬ ਹੋ ਗਈ, ਕਦੇ ਕਹਿੰਦੇ ਮੋਗੇ ਆ ਗਏ, ਫਿਰੋਜ਼ਪੁਰ ਆ ਗਏ, ਅਜੇ ਤੱਕ ਭਾਜੀ ਪਹੁੰਚੇ ਨਹੀਂ ਗਏ, ਅਜੇ ਤੱਕ ਨਹੀਂ ਭਾਜੀ ਪਹੁੰਚੇ।
ਅਜੇ ਤੱਕ ਨਹੀਂ ਪਹੁੰਚੇਗੇ। ਸੋ ਸਾਡੇ ਨਾਲ ਅਸੀਂ ਜਿਹੜੇ ਜਿਨ੍ਹਾਂ ਡੀਲਰ ਨੇ ਗੋਲੂ ਕੀ ਮੋੜ ਤੋਂ, ਅਸੀਂ ਉਹਨਾਂ ਨੂੰ ਵੀ ਨਾਲ ਬੁਲਾ ਲਿਆ ਸੀਗਾ ਤੇ ਉਹਨਾਂ ਦੇ ਨਾਲ ਵੀ ਰਾਤ ਉਹਨਾਂ ਨੂੰ ਕਾਲ ਕੀਤੀ ਕਿ ਸਵੇਰੇ ਅਸੀਂ ਡੈਮੋ ਲਾਉਣਾ ਜੀ, ਅਸੀਂ ਚਾਹੁੰਦੇ ਹਾਂ ਵੀ ਅਸੀਂ ਨਾੜ ਨੂੰ ਅੱਗ ਨਾ ਲਾਈਏ, ਪਰਾਲੀ ਨੇ ਜਿਹੜਾ ਫੂਸ ਉਹਨੂੰ ਵੀ ਨਾ ਅੱਗ ਲਾਈਏ, ਪਰ ਇਸ ਦੇ ਲਈ ਜਿਹੜੀ ਸਾਡੇ ਕੋਲ ਮਸ਼ੀਨਰੀ ਆ ਉਹ ਸਹੀ ਹੋਣੀ ਚਾਹੀਦੀ ਹੈ। ਸੋ ਉਹਨਾਂ ਨੂੰ ਬੁਲਾਇਆ, ਉਹਨਾਂ ਨੇ ਇਹਨਾਂ ਨੂੰ ਮਸ਼ੀਨ ਸੇਲ ਕੀਤੀ ਹੈ ਸਬਸਿਡੀ ਵਾਲੀ। ਇੱਕ ਵਾਰੀ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਉਸ ਤੋਂ ਬਾਅਦ ਜੋ ਕੰਪਨੀ ਵਾਲਿਆਂ ਨਾਲ ਕਾਲ ਤੇ ਗੱਲਬਾਤ ਹੋਈ, ਰਿਕਾਰਡਿੰਗ ਹੋਈ, ਤੁਹਾਨੂੰ ਉਹ ਵੀ ਸੁਣਾਉਣੇ ਕੰਪਨੀ ਵਾਲੇ ਸਾਨੂੰ ਵੀ ਕਿੱਦਾਂ ਜਿਹੜਾ ਆ ਰੂਟਲੀ ਬੋਲੇ ਆ। ਆਓ ਗੱਲਬਾਤ ਕਰਦੇ ਆ ਜੀ, ਇੱਕ ਵਾਰੀ ਇਹਨਾਂ ਤੋਂ ਆਪਾਂ ਪੁੱਛਦੇ ਆ ਵੀ ਇਹਨਾਂ ਦਾ ਜਿਹੜਾ ਕੀ ਐਕਸਪੀਰੀਅੰਸ ਮਸ਼ੀਨ ਦੇ ਪ੍ਰਤੀ ਜੀ। ਹਾਂਜੀ ਬਾਈ ਜੀ, ਕੀ ਨਾਮ ਆਪਣਾ ਤੇ
ਬਾਈ ਜੀ ਮੇਰਾ ਕੁਲਵੰਤ ਸਿੰਘ ਨਾਮ ਆ ਮੇਰਾ ਤੇ ਗੁਰਪ੍ਰਵਾਨ ਐਗਰੀ ਬਿਜ਼ਨਸ ਗੋਲੂ ਕੇ ਮੋੜ ਤੋਂ ਮੈਂ ਡੀਲਰ ਹਾਂ ਜੀ। ਬਾਈ ਜੀ ਇਹ ਮਸ਼ੀਨਾਂ ਆਪਾਂ ਜ਼ਿਮੀਂਦਾਰਾਂ ਨੂੰ ਸੇਲ ਕੀਤੀਆਂ ਸੀਗੀਆਂ ਜੀਰੀ।
ਕਿਹੜੀ ਮਸ਼ੀਨ, ਕੀ ਨਾਂ ਜੀ ਮਸ਼ੀਨ ਦਾ?
ਇਹ ਜੀ ਛੋਟਾ ਬੇਲਰ ਆ, ਗਰੌਡ ਜੀ ਆਰ ਬੀ ਪੋਲੋ ਦੇ ਨਾਮ ਤੇ ਆ ਜੀ। ਇਹ ਇਹ ਅੰਬਾਲੇ ਦੀ ਬਣੀ ਹੋਈ ਆ, ਮੈਨੂਫੈਕਚਰਿੰਗ ਅੰਬਾਲੇ ਦੀ ਆ ਜੀ।
ਕਿੱਥੋਂ ਦੀ ਮਸ਼ੀਨ ਹੈ ਜੀ ਇਹ?
ਤੇ ਇਹ ਬਾਈ ਜੀ ਆਪਾਂ ਜ਼ਿਮੀਂਦਾਰਾਂ ਨੂੰ ਮਸ਼ੀਨਾਂ ਸੇਲ ਕੀਤੀਆਂ ਸੀਗੀਆਂ। ਬਾਈ ਜੀ ਹੁਣ ਜਦੋਂ ਝੋਨੇ ਦੀ ਕਟਾਈ ਹੋਈ ਹੈ, ਮਸ਼ੀਨਾਂ ਚੱਲੀਆਂ ਤੇ ਸਾਡੀ ਕੰਪਨੀ ਨੇ ਗੱਲ ਹੀ ਨਹੀਂ ਸੁਣੀ ਸਰਵਿਸ ਦੇ ਪ੍ਰਤੀ। ਹੁਣ ਜ਼ਿਮੀਂਦਾਰ ਸਾਨੂੰ ਬਹੁਤ ਮੰਨ ਲਓ ਵੀ ਤੱਤਾ ਠੰਡਾ ਬੋਲਦੇ ਰਹੇ ਬਾਈ ਜੀ। ਜਦੋਂ ਮਸ਼ੀਨ ਨਹੀਂ ਚੱਲੀ ਤਾਂ ਬੋਲਣਗੇ ਉਹ, ਪਰ ਅਸੀਂ ਜਦੋਂ ਆਪ ਖੁਦ ਚੱਲ ਕੇ ਜ਼ਿਮੀਂਦਾਰ ਦੇ ਮਗਰ ਜਾਂਦੇ ਆ, ਖਾਲੀ ਹੱਥ ਅਸੀਂ ਕੁਝ ਕਰ ਤਾਂ ਸਕਦੇ ਨਹੀਂ। ਫਿਰ ਜ਼ਿਮੀਂਦਾਰ ਸਾਨੂੰ ਮੰਦਾ ਵੀ ਬੋਲਦੇ ਆ, ਸਾਡੀ ਗੱਡੀ ਵੀ ਘੇਰਦੇ ਆ। ਹੁਣ ਚਾਰ ਪੰਜ ਮਸ਼ੀਨਾਂ ਜਿਹੜੀਆਂ ਮੈਂ ਜ਼ਿਮੀਂਦਾਰਾਂ ਤੋਂ ਵਾਪਸ ਵੀ ਲੈ ਚੁੱਕਿਆ, ਜਿਹੜੀਆਂ ਉਹਨਾਂ ਨੇ ਬਿਨਾਂ ਸਬਸਿਡੀ ਤੋਂ ਲਈਆਂ ਸੀ। ਇਹ ਹਾਂ, ਜਿਨ੍ਹਾਂ ਨੇ ਕੈਸ਼ ਤੇ ਲਈਆਂ ਸੀ ਉਹ ਮੈਂ ਵਾਪਸ ਲੈ ਲਈਆਂ ਜੀ।
ਜਿਨ੍ਹਾਂ ਨੇ ਕੈਸ਼ ਤੇ ਲਈਆਂ ਸੀ ਤੁਹਾਡੇ ਕੋਲੋਂ, ਉਹ ਤੁਸੀਂ ਸਭ ਵਾਪਸ ਲੈ ਲਈਆਂ ਨੇ?
ਹੁਣ ਕੀ ਕਰੀਏ ਜੀ, ਜ਼ਿਮੀਂਦਾਰ ਨੂੰ ਕਿਉਂ ਅਸੀਂ ਇੰਨਾ ਭਾਰ ਪਾਵਾਂਗੇ?
ਉਹ ਜਿਹੜੀਆਂ ਤੁਸੀਂ ਵਾਪਸ ਲੈ ਰਹੀਆਂ ਨੇ, ਉਹ ਕੰਪਨੀ ਨੇ ਵਾਪਸ ਲੈਣੀ ਹੈ ਤੁਹਾਡੇ ਕੋਲ ਕਿ ਤੁਹਾਡੇ?
ਹਾਂਜੀ, ਨਹੀਂ ਜੀ, ਅਸੀਂ ਕੰਪਨੀ ਨੂੰ ਇੱਕ ਵਾਰੀ ਮੇਰੀ ਉਹਨਾਂ ਨੇ ਕਾਲ ਚੱਕੀ ਸੀ, ਮੈਂ ਕਿਹਾ ਬਾਈ ਜੀ ਉਹ ਮਸ਼ੀਨਾਂ ਵਾਪਸ ਆ ਗਈਆਂ, ਤੁਸੀਂ ਉਹਨਾਂ ਦਾ ਕੋਈ ਮਸਲਾ ਹੱਲ ਕਰੋ। ਉਹ ਕਹਿੰਦੇ ਜੀ ਅਸੀਂ ਵਾਪਸ ਨਹੀਂ ਲਵਾਂਗੇ ਮਸ਼ੀਨਾਂ।
ਅੱਛਾ,
ਉਸ ਤੋਂ ਬਾਅਦ ਮੇਰੀ ਉਹਨਾਂ ਨੇ ਕਾਲ ਹੀ ਨਹੀਂ ਅਟੈਂਡ ਕੀਤੀ ਜੀ। ਹਾਂ ਹਾਂ, ਉਹਨਾਂ ਨੇ ਕਿਹਾ ਜੀ ਮਸ਼ੀਨਾਂ ਅਸੀਂ ਵਾਪਸ ਨਹੀਂ ਲਵਾਂਗੇ, ਤੁਸੀਂ ਆਪ ਤੁਹਾਨੂੰ ਅਸੀਂ ਦੇਤੀਆਂ ਤੇ ਦੇਤੀਆਂ ਜੀ।
ਕੰਪਨੀ ਨੇ ਇੰਨੀ ਗੱਲ ਕਹੀ ਵੀ ਉਹ ਮਸ਼ੀਨਾਂ ਅਸੀਂ ਵਾਪਸ ਨਹੀਂ ਲਵਾਂਗੇ।
ਹੁਣ ਵੇਖੋ ਜੀ, ਇੰਨੇ ਲੋਹੇ ਨੂੰ ਅਸੀਂ ਕੀ ਕਰਾਂਗੇ? ਪੰਦਰਾਂ ਵੀਹ ਲੱਖ ਦੇ ਤਾਂ ਮੈਂ ਥੱਲੇ ਆ ਗਿਆ ਜੀ। ਮਸ਼ੀਨਾਂ ਹੁਣ ਜਿਹੜੀਆਂ ਜੀ, ਹੁਣ ਇਹ ਸਬਸਿਡੀ ਵਾਲੀਆਂ ਮਸ਼ੀਨਾਂ, ਇਹਨਾਂ ਦੀ ਬਿਲਿੰਗ ਹੋਈ ਵੀ ਆ, ਸਬਸਿਡੀ ਅਪਰੂਵਡ ਆ, ਇਹਨਾਂ ਨੇ ਬਿੱਲ ਕਟਾਏ ਹੋਏ, ਮੈਂ ਹੁਣ ਇਹ ਵਾਪਸ ਨਹੀਂ ਲੈ ਸਕਦਾ।
ਅੱਛਾ, ਇਹ ਮਸ਼ੀਨ ਜਿਹੜੀ ਸਬਸਿਡੀ ਅਪਰੂਵਡ ਹੈ, ਜਿੰਦੀ ਬਿਲਿੰਗ ਹੋ ਗਈ ਹੈ, ਇਹ ਮਸ਼ੀਨ ਤੁਸੀਂ ਵਾਪਸ ਨਹੀਂ ਲੈ ਸਕਦੇ।
ਹਾਂਜੀ, ਹੁਣ ਬਾਈ ਜੀ ਵਾਪਸ ਤਾਂ ਮੈਂ ਤਾਂ ਲਊਂਗਾ, ਸਹਿਮਤੀ ਨਾਲ ਲਈ ਜਾਣੀ ਆ, ਕੰਪਨੀ ਦੀ ਸਹਿਮਤੀ ਨਾਲ, ਕਿਉਂਕਿ ਇਹਦਾ ਬਿੱਲ ਹੋਇਆ ਜੀ ਇਹ, ਕਿਉਂਕਿ ਇਹਦੇ ਤੇ ਲੋਨ ਵੀ ਹੋਇਆ ਹੋਇਆ ਜੀ।
ਤੁਸੀਂ ਵਾਪਸ ਨਾ ਲਓਗੇ, ਕੰਪਨੀ ਵਾਪਸ ਨਾ ਲਊਗੀ, ਤੁਹਾਡੇ ਕੀ ਕੰਮ ਆਊਗੀ?
ਸਾਡੇ ਤਾਂ ਭਾਜੀ ਕਿਸੇ ਕੰਮ ਨਹੀਂ, ਕਿਸ ਕੰਮ ਕਿਸੇ ਕੰਮ
ਇਹਨਾਂ ਦੇ ਕਿਸੇ ਕੰਮ ਨਹੀਂ ਆਉਣੀਗੀ, ਇਹਨਾਂ ਦੇ ਕਬਾੜ ਦੇ ਪਾ। ਹੁਣ ਇਹਦੇ ਤੋਂ ਕਮਾਈ ਕੌਣ ਕਰ ਗਿਆ? ਵੱਡਾ ਸਵਾਲ ਆ ਇਹ ਇਸ ਟਾਈਮ ਪੰਜਾਬ ਦੇ ਵਿੱਚ ਪ੍ਰਦੂਸ਼ਣ ਨੂੰ ਲੈ ਕੇ, ਪਰਾਲੀ ਦੀ ਅੱਗ ਨੂੰ ਲੈ ਕੇ ਵੀ ਸਾਂਭ ਸੰਭਾਲ ਕਿਸਾਨ ਨਹੀਂ ਕਰਦੇਗੇ। ਕਿਸਾਨ ਤੁਹਾਡੇ ਨਾਲ ਸਹਿਮਤ ਹੈ, ਅਸੀਂ ਕਿਸਾਨ ਆ, ਅਸੀਂ ਤੁਹਾਡੇ ਨਾਲ ਸਹਿਮਤ, ਅਸੀਂ ਨਹੀਂ ਅੱਗ ਲਾਉਣਾ ਚਾਹੁੰਦੇ, ਪਰ ਸਾਨੂੰ ਅੱਗ ਲਾਉਣ ਦੇ ਲਈ ਪੂਰਾ ਪ੍ਰਬੰਧਕ ਜਿਹੜੀਆਂ ਮਸ਼ੀਨਾਂ ਨੇ ਉਹ ਤੇ ਪੂਰੀਆਂ ਦੇ ਦਿਓ। ਹੁਣ ਇਹਦੇ ਵਿੱਚ ਇੱਕ ਗੱਲ ਵੱਡੀ ਇਹ ਨਿਕਲ ਕੇ ਆਈ ਹੈ ਕਿ ਜਿਵੇਂ ਖੇਤੀਬਾੜੀ ਯੂਨੀਵਰਸਿਟੀ ਹੈ, ਉਹਨੇ ਇਹ ਮਸ਼ੀਨਾਂ ਨੂੰ ਜਿਹੜਾ ਆ ਪਰਮਿਸ਼ਨ ਦੇ ਦਿੱਤੀ ਹੈ, ਪੰਜਾਬ ਗੌਰਮੈਂਟ ਨੇ ਇਹਦੇ ਤੇ ਸਬਸਿਡੀ ਦੇ ਦਿੱਤੀ ਹੈ, ਪਰ ਮਸ਼ੀਨ ਗਰਾਊਂਡ ਦੇ ਵਿੱਚ ਕਿੰਨੇ ਡੈਮੋ ਲੱਗੇ ਹੈ, ਕਿਸਾਨਾਂ ਕੋਲੇ ਕਿੰਨਾ ਦਿਨ ਰਹੀ ਹੈ ਔਰ ਕਿੰਨੀ ਕਾਮਯਾਬ ਹੋਈ ਹੈ, ਇਹ ਵੱਡਾ ਇੱਕ ਸਵਾਲ ਆ ਔਰ ਇਸ ਸਵਾਲ ਦਾ ਜਵਾਬ ਕਿਸੇ ਕੋਲ ਵੀ ਹੈ ਨਹੀਂਗਾ। ਸਾਡੇ ਪਿਛਲੀ ਦਿਨੀ ਅਸੀਂ ਯੂਨੀਵਰਸਿਟੀ ਦੇ ਵਿੱਚ ਇੱਕ ਇੰਟਰ ਮਿਨਿਸਟਰੀਅਲ ਕਮੇਟੀ ਦੇ ਵੱਲੋਂ ਇੱਕ ਵਰਕਸ਼ਾਪ ਲਾਈ ਗਈ। ਉੱਥੇ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ, ਪ੍ਰੋਗਰੈਸਿਵ ਫਾਰਮਰ ਦੇ ਤੌਰ ਤੇ ਫਾਜ਼ਿਲਕਾ ਵੱਲੋਂ ਸਾਨੂੰ ਭੇਜਿਆ ਗਿਆ। ਅਸੀਂ ਉੱਥੇ ਜਾ ਕੇ ਮੀਟਿੰਗ ਅਟੈਂਡ ਕੀਤੀ। ਉਹਦੇ ਵਿੱਚ ਪਰਾਲੀ ਪ੍ਰਬੰਧਨ ਨੂੰ ਲੈ ਕੇ ਇੰਡਸਟਰੀ ਵੀ ਬੁਲਾਈ ਗਈ, ਕਿਸਾਨ ਵੀ ਬੁਲਾਏ ਗਏ, ਬੇਲਰਾਂ ਵਾਲੇ ਵੀ, ਤੇ ਸੈਂਟਰ ਗਵਰਨਮੈਂਟ ਤੋਂ ਖੇਤੀਬਾੜੀ ਸੈਂਟਰ ਮਿਨਿਸਟਰੀ ਤੋਂ ਜੁਆਇੰਟ ਸੈਕਟਰੀ ਪ੍ਰਮੋਦ ਮਹਿੰਦਰਾ ਜੀ ਆਏ ਉੱਥੇ। ਉਹਨਾਂ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ। ਉੱਥੇ ਸਾਰੇ ਕਿਸਾਨਾਂ ਦੇ ਸਵਾਲ ਜਵਾਬ ਲਏ ਗਏ। ਉੱਥੇ ਜਦੋਂ ਸਾਰੇ ਕਿਸਾਨਾਂ ਨੇ ਆਪੋ ਆਪਣੇ, ਕਿਸੇ ਦੇ ਕੋਈ ਵਿਚਾਰ ਸੀ, ਕਿਸੇ ਦੇ ਕੋਈ ਵਿਚਾਰ ਸੀ, ਪਰ ਜੋ ਸਾਰਾ ਮੇਰਾ ਨਿੱਜੀ ਵਿਚਾਰ ਇਹ ਸੀਗਾ ਕਿ ਭਾਈ ਇੱਕ ਤਾਂ ਅਸੀਂ ਪਰਾਲੀ ਸਾੜਨ ਦੇ ਹੱਕ ਵਿੱਚ ਨਹੀਂ ਹੈਗੇ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਸਹਿਮਤ ਅਸੀਂ ਤਾਂ ਆ ਜੇਕਰ ਤੁਸੀਂ ਸਾਡੇ ਨਾਲ ਕੋਆਪਰੇਟ ਕਰੋਗੇ। ਕੋਈ ਵੀ ਚੀਜ਼ ਹੈ, ਅਸੀਂ ਪੰਜਾਬ ਦੇ ਪੰਜਾਬੀ ਆ, ਸਭ ਤੋਂ ਪਹਿਲੇ ਨੰਬਰ ਤੇ ਕਿਸਾਨ ਹੈ। ਅਸੀਂ ਜਿਹੜੀ ਚੀਜ਼ ਸਾਡੇ ਨਾਲ ਕੋਆਪਰੇਟ ਕਰਕੇ ਤੁਸੀਂ ਸਾਡੇ ਨਾਲ ਚੱਲੋਗੇ, ਅਸੀਂ ਉਹ ਪ੍ਰਵਾਨ ਕਰਾਂਗੇ। ਜਿਹੜੀ ਸਾਡੇ ਉੱਤੇ ਥੋਪੀ ਜਾਊਗੀ, ਉਹ ਕੋਈ ਵੀ ਪੰਜਾਬ ਦਾ ਕਿਸਾਨ ਪ੍ਰਵਾਨ ਨਹੀਂ ਕਰੂਗਾ। ਉਹ ਹਮੇਸ਼ਾ ਥੋਪੀ ਹੋਈ ਚੀਜ਼, ਚਾਹੇ ਉਹ ਕੋਈ ਕਾਨੂੰਨ ਹੋਵੇ, ਚਾਹੇ ਉਹ ਕੋਈ ਕਿਸੇ ਤਰ੍ਹਾਂ ਦੇ ਮਸ਼ੀਨਰੀ ਹੋਵੇ, ਚਾਹੇ ਕੋਈ ਵੀ ਕਿਸੇ ਤਰ੍ਹਾਂ ਦਾ ਆਰਡਰ ਹੋਵੇ, ਉਹ ਕਦੇ ਵੀ ਜਿਹੜਾ ਆਪਣੇ ਤੇ ਥੋਪਣ ਤੱਕ ਅੱਜ ਤੱਕ ਪੰਜਾਬ ਨੇ ਕਿਸੇ ਤੋਂ ਆਪਣੇ ਉੱਤੇ ਥੋਪਣ ਨਹੀਂ ਦਿੱਤਾਗਾ। ਉੱਥੇ ਅਸੀਂ ਇਹ ਗੱਲ ਕੀਤੀ ਵੀ ਮਸ਼ੀਨ ਬਣਾ ਦਿੱਤੀ ਗਰੁੜ ਵਾਲਿਆਂ ਨੇ ਜੀ ਆਰ ਬੀ, ਇਹ ਕਿੰਨੇ ਸਮੇਂ ਇਹਨਾਂ ਨੇ ਤਿਆਰ ਕੀਤੀ, ਪੰਜਾਬ ਦੇ ਵਿੱਚ ਇਹਦੇ ਅੱਜ ਤੋਂ ਪਹਿਲਾਂ ਕਿੱਥੇ ਕਿੱਥੇ ਟ੍ਰਾਇਲ ਲੱਗੇ ਆ, ਸਾਨੂੰ ਉਹਦਾ ਰਿਕਾਰਡ ਦਿੱਤਾ ਜਾਵੇ, ਔਰ ਫਿਰ ਕਿਸਾਨ ਨੇ ਜਿਹੜੇ ਹੈ ਉਹਨਾਂ ਕੋਲ ਕਿੱਥੇ ਪਹੁੰਚੀ ਹੈ। ਸਾਡਾ ਇਹ ਸਵਾਲ ਸੀਗਾ, ਜਿਹੜੀਆਂ ਕੰਪਨੀਆਂ ਮਸ਼ੀਨਰੀ ਇੰਡਸਟਰੀ ਜਿਹੜੀ ਹੈ ਮਸ਼ੀਨਰੀ ਤਿਆਰ ਕਰਦੀ ਹੈ, ਉਹ ਮਸ਼ੀਨਰੀ ਤਿਆਰ ਕਰਕੇ ਉਹਨੂੰ ਹਜ਼ਾਰ ਪੀਸ ਜਾਂ ਸੌ ਪੀਸ ਲਾਂਚ ਕਰਕੇ ਵੇਚ ਦਿੱਤੀ ਦਿੰਦੀ ਹੈ, ਸਰਕਾਰ ਉਹਦੇ ਤੇ ਸਬਸਿਡੀ ਦੇ ਦਿੰਦੀ ਹੈ, ਉਹ ਸਬਸਿਡੀ ਵੀ ਉਹਨਾਂ ਨੂੰ ਚਲੀ ਜਾਂਦੀ ਹੈ ਅੱਸੀ ਪਰਸੈਂਟ ਤੇ ਵੀਹ ਪਰਸੈਂਟ ਇਹਨਾਂ ਦਾ ਕਿਸਾਨ ਦਾ ਚਲਾ ਜਾਂਦਾ ਹੈ। ਜਿੰਦੀ ਇਕੱਲੀ ਇੰਡੀਵਿਜੂਅਲ ਹੁੰਦੀ ਹੈ ਪੰਜਾਹ ਪਰਸੈਂਟ ਵਾਲੀ, ਉਹ ਸਬਸਿਡੀ ਪੰਜਾਹ ਪਰਸੈਂਟ ਸਰਕਾਰ ਦੀ, ਪੰਜਾਹ ਪਰਸੈਂਟ ਜ਼ਿਮੀਂਦਾਰ ਦਾ ਪੈਸਾ ਕਿਹਨੂੰ ਚਲਾ ਗਿਆ? ਐਸ ਕੰਪਨੀ ਨੂੰ ਚਲਾ ਗਿਆ। ਐਸ ਕੰਪਨੀ ਬਣ ਗਈ ਕਰੋੜਾਂਪਤੀ। ਨੁਕਸਾਨ ਕਿਹਦਾ ਹੋ ਗਿਆ? ਇਸ ਵਿਚਾਰੇ ਦਾ ਜਿਹਨੇ ਮਸ਼ੀਨ ਖਰੀਦੀ, ਜਿਹਦੇ ਪੱਲੇ ਕੱਖ ਨਹੀਂ ਪੈਣ ਡਿਆ। ਦੂਜਾ ਗਲੇ ਦੀ ਹੱਡੀ ਕਿਹਦੀ ਬਣ ਗਈ? ਇਸ ਡੀਲਰ ਦੀ। ਇਹ ਵਿਚਾਰਾ ਉਹਨਾਂ ਉਧਰ ਜੋਗਾ, ਕੰਪਨੀ ਗੱਲ ਨਹੀਂ ਸੁਣ ਰਹੀ, ਇਹ ਇਹਦੇ ਗਲ ਪੈ ਰਿਹਾ। ਇਹ ਵਿਚਾਰਾ ਕਿੱਧਰ ਜਾਊਗਾ? ਕਰੋੜਾਂ ਰੁਪਈਆ ਤਾਂ ਕਮਾ ਕੇ ਕੰਪਨੀ ਚਲੀ ਗਈ ਹੈ। ਨੁਕਸਾਨ ਹੋਇਆ ਸਾਡੇ ਪੰਜਾਬ ਦੇ ਜ਼ਿਮੀਂਦਾਰ ਦੇ ਪੈਸੇ ਦਾ ਤੇ ਸਰਕਾਰ ਦੇ ਪੈਸੇ ਦਾ, ਪਰ ਸਰਕਾਰ ਇਹਦੇ ਵਿੱਚੋਂ ਜੀ ਐਸ ਟੀ ਲੈ ਗਈ ਹੋਊਗੀ, ਠੀਕ ਹੈ। ਇਹ ਹੁਣ ਇਹਦਾ ਜਿਹੜਾ ਨਿਤਾਰਾ ਕੌਣ ਕਰੂਗਾ? ਫਿਰ ਕੁਝ ਕੰਪਨੀਆਂ ਇਹੋ ਜਿਹੀਆਂ ਨੇ ਅਸੀਂ ਵੇਖੀਆਂ ਪਿਛਲੇ ਸਮੇਂ ਦੇ ਵਿੱਚ, ਜਿਨ੍ਹਾਂ ਨੇ ਪੰਜਾਬੀ ਫਿਲਮੀ ਸਤਾਰੇ, ਪੰਜਾਬੀ ਫਿਲਮੀ ਐਕਟਰ, ਉਹ ਬਾਲੀਵੁੱਡ ਦੇ ਐਕਟਰ ਬੁਲਾਏ ਆ ਬੰਬੇ ਤੋਂ, ਜਿਨ੍ਹਾਂ ਨੂੰ ਇੱਲ ਕੋਕੋ ਦਾ ਨਹੀਂ ਪਤਾ ਕਿ ਖੇਤੀਬਾੜੀ ਹੁੰਦੀ ਕੀ ਹੈ, ਉਹਨਾਂ ਦੇ ਕੋਲੋਂ ਆਪਣੀ ਮਸ਼ੀਨਰੀ ਦੀ ਮਸ਼ਹੂਰੀ ਕਰਾ ਦਿੱਤੀ। ਕਿੰਨੇ ਕਰੋੜਾਂ ਰੁਪਈਆ ਦਿੱਤਾ ਹੋਊਗਾ ਉਸ ਐਕਟਰ ਨੂੰ? ਜੇ ਉਹੀ ਕਰੋੜਾਂ ਰੁਪਈਆ ਘਟਾ ਕੇ ਇਹਦੇ ਉੱਤੇ ਲੈਸ ਕਰ ਦਿੰਦੇ, ਇਹ ਚਾਰ ਲੱਖ ਦੀ ਹੈ ਜਾਂ ਕੋਈ ਵੀ ਮਸ਼ੀਨਰੀ ਸੁਪਰ ਸੀਡਰ ਹੈ ਜਾਂ ਬੇਲਰ ਹੈ ਜਾਂ ਕੁਝ ਵੀ, ਕਰੋੜਾਂ ਰੁਪਈਆ ਉਹਦੀ ਮਸ਼ਹੂਰੀ ਤੇ ਲਾਉਂਦੇ ਆ, ਸੋਸ਼ਲ ਮੀਡੀਆ ਤੇ ਐਡ ਲਾਉਂਦੇ ਆ। ਤੁਹਾਨੂੰ ਸਭ ਨੂੰ ਪਤਾ ਹੈ ਵੀ ਐਡ ਤੋਂ ਬਿਨਾਂ ਸੋਸ਼ਲ ਮੀਡੀਆ ਨਹੀਂ ਚੱਲਦਾ, ਮਸ਼ਹੂਰੀਆਂ ਤੋਂ ਬਿਨਾਂ ਕੋਈ ਕਲਾਕਾਰ ਹੈ, ਕੋਈ ਫਿਲਮੀ ਐਕਟਰ ਹੈ ਜਾਂ ਕੋਈ ਵੀ ਆਪਣਾ ਲੀਡਰ ਕਹਿ ਲਓ, ਕੋਈ ਵੀ ਹੈ, ਉਹ ਬਿਨਾਂ ਪੈਸੇ ਲਏ ਤੋਂ ਕਿਸੇ ਵੀ ਤਰ੍ਹਾਂ ਦੀ ਪ੍ਰਮੋਸ਼ਨ ਨਹੀਂ ਕਰਦਾ। ਜਿਹੜਾ ਰੁਪਈਆ ਉਹ ਲਾਉਣ ਡਿਆ, ਉਹ ਕਿਸੇ ਕੰਮ ਨਹੀਂ ਆਉਣ ਡਿਆਗਾ। ਇਸ ਦੇ ਨਾਲੋਂ ਜੇਕਰ ਇਹ ਮਸ਼ੀਨ ਅੱਜ ਤੋਂ ਪਿਛਲੇ ਸਾਲ ਦੀ ਬਣਾ ਕੇ ਪੰਜ ਪੀਸ ਦਸ ਪੀਸ ਜਾਂ ਸੌ ਪੀਸ ਇਹਦੇ ਤੇ ਜਿੰਨੀ ਲਾਗਤ ਆਉਂਦੀ ਸੀ, ਸਰਕਾਰ ਨਾਲ ਗੱਲ ਕਰਦੇ, ਸੈਂਟਰ ਗਵਰਨਮੈਂਟ ਨਾਲ, ਪੰਜਾਬ ਗਵਰਨਮੈਂਟ ਨਾਲ, ਉਹਦੇ ਰੁਪਈਏ ਲੈ ਲੈਂਦੇ। ਸਾਡੇ ਜ਼ਿਮੀਂਦਾਰਾਂ ਦੇ ਕੋਲ, ਸਾਡੇ ਕੋਲੇ ਸੈਲਫ ਹੈਲਪ ਗਰੁੱਪ ਨੇ, ਸਾਡੇ ਕੋਲੇ ਐਫਪੀਓ ਨੇ, ਸਾਡੇ ਕੋਲੇ ਐਫਪੀਸੀ ਨੇ, ਸਾਡੇ ਕੋਲੇ ਕੋਆਪਰੇਟਿਵ ਸੁਸਾਇਟੀਆਂ ਨੇ, ਉਹਨਾਂ ਦੇ ਵਿੱਚ ਦੋ ਦੋ ਸਾਲ ਵਾਸਤੇ ਇਹਨਾਂ ਨੂੰ ਭੇਜ ਦਿੰਦੇ। ਦੋ ਸਾਲਾਂ ਦੇ ਵਿੱਚ ਅਸੀਂ ਇਹਦੀ ਟੈਸਟਿੰਗ ਕਰਦੇ, ਪਹਿਲੇ ਸਾਲ ਦੇ ਵਿੱਚ ਜੋ ਕਮੀਆਂ ਅਸੀਂ ਉਹ ਕਮੀਆਂ ਦੂਰ ਕਰਦੇ, ਦੱਸਦੇ ਕੰਪਨੀ ਨੂੰ ਵੀ ਆਹ ਕਮੀਆਂ ਆਈਆਂ, ਕਮੀਆਂ ਦੂਰ ਕਰੋ। ਦੂਜੇ ਸਾਲ ਅਗਰ ਇਹ ਮਸ਼ੀਨਰੀ ਅੱਸੀ ਪਰਸੈਂਟ ਅਸੀਂ ਮੰਨਦੇ, ਅੱਸੀ ਪਰਸੈਂਟ ਮਸ਼ੀਨਰੀ ਸਾਡੇ ਖੇਤ 'ਚ ਕਾਮਯਾਬ ਹੁੰਦੀ, ਤਾਂ ਵੀਹ ਪਰਸੈਂਟ ਅਸੀਂ ਪੰਜਾਬੀ ਲੋਕ ਆ, ਇਹ ਸਾਰੇ ਪੰਜਾਬੀ ਜੁਗਾੜ ਹੀ ਨੇ, ਪੰਜਾਬੀ ਜੁਗਾੜ ਦੇ ਵਿੱਚ ਮੰਨੇ ਜਾਂਦੇ, ਵੀਹ ਪਰਸੈਂਟ ਅਸੀਂ ਜੁਗਾੜ ਲਾ ਕੇ ਵੀ ਪਾਸ ਕਰ ਲੈਣੀ ਸੀਗੀ। ਪਰ ਇਹ ਬਿਲਕੁਲ ਇਸ ਟਾਈਮ ਜਿਹੜੀ ਹੈ ਜ਼ੀਰੋ ਪਰਸੈਂਟ ਕਾਮਯਾਬ ਹੈ। ਸਾਡੀ ਇਹਨਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਲਗਭਗ ਤਿੰਨ ਮਿੰਟ ਚੁਰੰਜਾ ਸੈਕਿੰਡ ਦੀ ਗੱਲ ਹੋਈ ਹੈ ਇਸ ਕੰਪਨੀ ਦੇ ਨਾਲ, ਜਿਹੜੇ ਬੰਦੇ ਨਾਲ ਗੱਲ ਹੋਈ ਹੈ ਬਾਰਾਂ ਵੱਜ ਕੇ ਗਿਆਰਾਂ ਮਿੰਟ ਤੇ ਇਹਦੇ ਨਾਲ ਗੱਲ ਹੋਈ ਹੈ, ਔਰ ਇਹਨੇ ਉਹ ਸਾਨੂੰ ਸ਼ਬਦ ਬੋਲੇ ਜਿਹੜੇ ਨਹੀਂ ਬੋਲਣ ਯੋਗ, ਔਰ ਸਾਨੂੰ ਧਮਕੀ ਦੀ ਗੱਲ ਦਿੱਤੀ ਹੈ। ਮੈਂ ਕਿਹਾ ਵੀ ਅਸੀਂ ਤੁਹਾਡਾ ਟ੍ਰਾਇਲ ਲਾਉਣ ਲੱਗੇ ਆ, ਸਾਨੂੰ ਦੱਸੋ ਕਿੰਨੇ ਪਰਸੈਂਟ ਕਾਮਯਾਬ ਆ? ਕਹਿੰਦੇ ਸਾਡੀ ਸੌ ਪਰਸੈਂਟ ਕਾਮਯਾਬ। ਮੈਂ ਕਿਹਾ ਅਸੀਂ ਟ੍ਰਾਇਲ ਲਾਉਣ ਲੱਗੇ, ਅਸੀਂ ਮੀਡੀਆ ਸੱਦਣ ਲੱਗੇ ਆ, ਵੀਡੀਓ ਬਣਾ ਕੇ ਤੁਹਾਨੂੰ ਭੇਜਾਂਗੇ ਤਾਂ ਤੁਸੀਂ ਚੈੱਕ ਕਰ ਲਿਓ। ਅੱਗੋਂ ਕਹਿੰਦੇ, ਅੱਗੋਂ ਇਹਨਾਂ ਨੇ ਧਮਕੀਆਂ ਭਰੇ ਸਾਨੂੰ, ਅੱਗੋਂ ਗੱਲਾਂ ਕੀਤੀਆਂ, ਰਿਕਾਰਡਿੰਗ ਅਸੀਂ ਨਾਲ ਵਿੱਚ ਲਾ ਦਿਆਂਗੇ, ਜਾਂ ਜੋ ਵੀ ਰਿਕਾਰਡਿੰਗ ਜੇ ਬੋਲੇਗਾ ਲਫ਼ਜ਼ ਆ ਤੁਸੀਂ, ਅਸੀਂ ਵੱਖਰੀ ਰਿਕਾਰਡਿੰਗ ਵੀ ਆਪਣੇ ਮੀਡੀਆ ਤੇ ਪਾ ਦੇਵਾਂਗੇ, ਇਹਨਾਂ ਦੀ ਸਾਡੇ ਕੋਲ ਰਿਕਾਰਡਿੰਗ ਆ। ਹੁਣ ਤੁਸੀਂ ਇਹ ਦੱਸੋ ਵੀ ਇਹਦੇ ਵਿੱਚ ਕਿਹਦਾ ਕਸੂਰ ਹੈ? ਸਾਡਾ ਕਸੂਰ ਹੈ, ਇਸ ਜ਼ਿਮੀਂਦਾਰ ਦਾ ਕਸੂਰ ਹੈ, ਇਸ ਪ੍ਰਾਪਰਟੀ ਡੀਲਰ ਦਾ ਕਸੂਰ ਹੈ ਜਿਹਨੇ ਵਿਚਾਰੇ ਨੇ ਵਿਕਾਈ ਹੈ। ਸਾਡੀ ਕਣਕ ਉਧਰ ਬੀਜਣ ਨੂੰ ਤਿਆਰ ਹੋ ਚੁੱਕੇ ਹਾਂ ਅਸੀਂ। ਨਾੜ ਤੁਸੀਂ ਆ ਵੇਖ ਲਓ ਚੋਕ ਹੋ ਗਈ ਹੈ, ਕਿੰਨੀ ਵਾਰੀ ਇਹਨੇ ਤੋੜ ਦਿੱਤਾ, ਇਹਦਾ ਆਪਣਾ ਦੂਸਰਾ ਧਾਗਾ ਤੋੜ ਦਿੱਤਾ ਹੈ। ਇਹ ਵਿਚਾਰਾ ਤਾਂ ਸੁਸਾਈਡ ਕਰਨ ਨੂੰ ਤਿਆਰ ਹੋਇਆ ਬੈਠਾ ਆ, ਇਹਦੇ ਵਿਚਾਰੇ ਦੇ ਪੱਲੇ ਕੀ ਤੀਹ ਲੱਖ ਦਾ ਇਹਦੇ ਤੇ ਕਰਜ਼ਾ ਆ ਗਿਆ ਆ, ਇਹ ਕਾਹਦੇ ਕੰਮ ਦੀ ਹੈ? ਫਿਰ ਕੰਪਨੀ ਸੁਣਵਾਈ ਨਹੀਂ ਕਰ ਰਹੀਗੀ। ਸਾਡਾ ਸਰਕਾਰ ਨੂੰ, ਸਾਡੀ ਖੇਤੀਬਾੜੀ ਯੂਨੀਵਰਸਿਟੀ ਨੂੰ ਤੇ ਇਹਨਾਂ ਇੰਡਸਟਰੀ ਨੂੰ ਇਹ ਸਵਾਲ ਹੈ, ਇਹ ਮਸ਼ੀਨਰੀ ਤੁਸੀਂ ਤਿਆਰ ਕਰੋ ਕਿਸਾਨਾਂ ਦੇ ਨਾਲ ਕੋਆਪਰੇਟ ਕਰਕੇ, ਕਿਸਾਨਾਂ ਤੱਕ ਇਹਨੂੰ ਦੋ ਸਾਲ ਲਈ ਸਾਨੂੰ ਟ੍ਰਾਇਲ ਵਾਸਤੇ ਦਿਓ। ਜਦੋਂ ਕਿਸਾਨ ਨੇ ਤੁਹਾਨੂੰ ਸਕਸੈਸ ਕਰਤਾ, ਟ੍ਰਾਇਲ ਦੇ ਕੇ ਪਾਸ ਕਰਤੀ, ਤਾਂ ਕੋਈ ਵੀ ਅਦਾਰਾ ਇਸ ਮਸ਼ੀਨਰੀ ਨੂੰ ਫੇਲ ਨਹੀਂ ਕਰ ਪਾਊਗਾ। ਪਰ ਤੁਸੀਂ ਫਿਲਮੀ ਸਿਤਾਰਿਆਂ ਨੂੰ, ਤੁਸੀਂ ਇੰਡਸਟਰੀ ਦੇ ਵੱਡੇ ਲੋਕਾਂ ਨੂੰ, ਤੁਸੀਂ ਪ੍ਰਮੋਸ਼ਨਾਂ ਕਰਕੇ ਰੁਪਈਆ ਲਾ ਕੇ ਆਪਣੇ ਸੰਦ ਵੇਚ ਕੇ ਕਮਾਈਆਂ ਕਰਕੇ ਤੁਸੀਂ ਬਹਿ ਜਾਂਦੇ ਹੋ, ਕਰਜ਼ੇ ਥੱਲੇ ਕਿਸਾਨ ਡੁੱਬਿਆ ਜਾਂਦਾ ਆ, ਇਹ ਵਿਚਾਰਾ ਗਲੇ ਦੀ ਹੱਡੀ ਬਣ ਜਾਂਦੀ ਆ, ਇਹ ਵਿੱਚ ਰਗੜਿਆ ਜਾਂਦਾ, ਇਹਦੀ ਸੁਣਵਾਈ ਨਹੀਂ ਹੁੰਦੀਗੀ। ਔਰ ਸੈਂਟਰ, ਸਾਡੀ ਸੈਂਟਰ ਤੇ ਪੰਜਾਬ ਗਵਰਨਮੈਂਟ ਦਾ ਜਿਹੜਾ ਸਬਸਿਡੀ ਵਾਲਾ ਪੈਸਾ ਬਰਬਾਦ ਹੋ ਰਿਹਾ ਹੈ, ਇਹਦੀ ਪੂਰੀ ਬਰਬਾਦੀ ਹੋ ਰਹੀ ਹੈ। ਇਸ ਕਰਕੇ ਸਾਡੀ ਇੱਕ ਗਵਰਨਮੈਂਟ ਨੂੰ ਵੀ ਅਪੀਲ ਹੈ ਕਿ ਜੇਕਰ ਇਹ ਕੰਪਨੀ ਨਹੀਂ ਸਾਡੇ ਕਿਸਾਨਾਂ ਦੀ ਸੁਣਵਾਈ ਕਰਦੀ, ਹਾਂਜੀ ਤੁਸੀਂ, ਅਸੀਂ ਤੁਹਾਡੇ ਨਾਲ ਇੱਕ ਡੀਲਰ ਸਾਹਿਬ ਨੇ, ਤੁਸੀਂ ਇਹ ਗੱਲ ਕਰੋ, ਜੇ ਤੁਹਾਡੀ ਨਹੀਂ ਸੁਣਵਾਈ ਕਰਦੀ ਕੀ ਤੁਸੀਂ ਰਿਟਰਨ ਦੇ ਵਿੱਚ ਸ਼ਿਕਾਇਤ ਡੀਸੀ ਮੈਡਮ ਨੂੰ, ਪ੍ਰਸ਼ਾਸਨ ਨੂੰ, ਯੂਨੀਵਰਸਿਟੀ ਨੂੰ ਦੇਣਾ ਚਾਹੋਗੇ?
ਹਾਂਜੀ, ਅਸੀਂ ਲਿਖ ਕੇ ਸ਼ਿਕਾਇਤ ਲਿਖ ਕੇ ਦੇਣ ਨੂੰ ਤਿਆਰ ਆ ਜੀ, ਤੇ ਅਸੀਂ ਸਰਕਾਰ ਤੋਂ ਅਪੀਲ ਵੀ ਕਰਦੇ ਆ ਵੀ ਇਹ ਕੰਪਨੀ ਨੂੰ ਬਲੈਕ ਲਿਸਟ ਕੀਤਾ ਜਾਵੇ ਤਾਂ ਜੋ ਕਿ ਇਹ ਜ਼ਿਮੀਂਦਾਰਾਂ ਦੇ ਨਾਲ ਕੋਈ ਲੁੱਟ ਹੋਣ ਤੋਂ ਬਚਾਅ ਹੋ ਸਕੇ।
ਤੁਸੀਂ ਸਹਿਮਤ ਹੋ ਜੀ ਇਹਨਾਂ ਦੇ ਨਾਲ?
ਹਾਂਜੀ ਭਾਜੀ, ਜੋ ਵੀ ਹੈ ਸਾਤੋਂ ਲਿਖਤੀ ਕਾਰਵਾਈ ਜੋ ਕਰਵਾਉਣੀ ਹੈ, ਜੋ ਲਿਖਤੀ ਰੂਪ ਚ ਲੈਣਾ, ਅਸੀਂ ਦੇਣ ਨੂੰ ਸਾਰੇ ਕਿਸਾਨ ਭਰਾ ਖੜੇ ਆ ਨਾਲ, ਜਿਨ੍ਹਾਂ ਜਿਨ੍ਹਾਂ ਬੇਲਰ ਪਰਚੇਜ਼ ਕੀਤੇ ਆ, ਅਸੀਂ ਲਿਖਣ ਨੂੰ ਤਿਆਰ ਬੈਠੇ ਆ ਜੀ।
ਜੇ ਤੁਸੀਂ ਹੁਣ ਦੇਖ ਲਿਆ, ਡੀਲਰ ਵੀ ਤਿਆਰ ਹੈ, ਕਿਸਾਨ ਵੀ ਤਿਆਰ ਹੈ, ਜਿਨ੍ਹਾਂ ਨੇ ਹੋਰ ਵੀ ਕਿਸਾਨਾਂ ਨੇ ਬੇਲਰ ਖਰੀਦੇ, ਇਹ ਵੀ ਸਾਡੇ ਨਾਲ ਨੇ, ਇਹ ਵੀ ਸਾਡੇ ਨਾਲ ਸਾਡੇ ਨਾਲ ਕਿਸਾਨ ਯੂਨੀਅਨ ਦੇ ਜ਼ਿਲ੍ਹੇ ਦੇ ਪ੍ਰਧਾਨ ਵੀ ਨੇ। ਅਸੀਂ ਇਹਨਾਂ ਨੂੰ ਬੁਲਾਇਆ ਵੀ ਆਓ। ਕਈ ਵਾਰੀ ਕੀ ਹੁੰਦਾ ਵੀ ਸਾਰੇ ਅਸੀਂ ਆਪਣੇ ਭਰਾ ਬੁਲਾਏ ਵੀ ਕੋਈ ਆਪਣੇ ਕੋਲੇ ਤਕਨੀਕ ਹੁੰਦੀ, ਕੋਈ ਕੋਈ ਰਾਏ ਦੇ ਦਿੰਦਾ, ਪਰ ਇਹ ਜਿਹੜੀ ਕਿਸਾਨਾਂ ਵੱਲੋਂ, ਡੀਲਰ ਵੱਲੋਂ ਵੀ ਇਹ ਮਸ਼ੀਨ ਨੂੰ ਫੇਲ ਸਾਬਤ ਕੀਤਾ ਗਿਆ, ਮਾਲਕ ਨੇ ਵੱਲੋਂ ਵੀ ਤੇ ਕਿਸਾਨਾਂ ਵੱਲੋਂ ਵੀ ਤੇ ਕਿਸਾਨ ਯੂਨੀਅਨ ਵੱਲੋਂ ਵੀ। ਅਸੀਂ ਇਸ ਮਸ਼ੀਨ ਨੂੰ ਆਪਣੇ ਵੱਲੋਂ ਜਿਹੜਾ ਆ ਇਹਨੂੰ ਫੇਲੀਅਰ ਦੇ ਤੌਰ ਤੇ ਕਰਾਰ ਦਿੰਦੇ ਆ। ਸਰਕਾਰ, ਪੰਜਾਬ ਪੰਜਾਬ ਸਰਕਾਰ, ਸਾਡੇ ਪੀਏਯੂ ਯੂਨੀਵਰਸਿਟੀ ਲੁਧਿਆਣਾ ਇਹਦੇ ਉੱਤੇ ਮਸ਼ੀਨ ਦੇ ਉੱਪਰ ਪੂਰਾ ਬੈਨ ਲਾਵੇ। ਇਸ ਮਸ਼ੀਨ ਦੀ ਸਬਸਿਡੀ ਨਹੀਂ ਚਾਹੀਦੀ ਕਿ ਸਾਨੂੰ ਪੰਜਾਬ ਦੇ ਵਿੱਚ। ਅਸੀਂ ਕੋਆਪਰੇਟ ਕਰਨ ਨੂੰ ਤਿਆਰ ਆਪਣੀ ਸਰਕਾਰ ਦੇ ਨਾਲ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਜਿਹੜਾ ਪਰਾਲੀ ਨੂੰ ਅੱਗ ਲਾਈਏ, ਧੂੰਆਂ ਦਿੱਲੀ ਤੇ ਪੰਦਰਾਂ ਤੋਂ ਵੀਹ ਘੰਟਿਆਂ ਤੱਕ ਸ਼ਾਇਦ ਪਹੁੰਚਦਾ ਕਿ ਨਹੀਂ ਪਹੁੰਚਦਾ ਹੋਊਗਾ, ਪਰ ਸਾਡੇ ਪਿੰਡ ਪੰਜ ਸੌ ਮੀਟਰ ਤੇ ਦੂਰੀ ਦੇ ਹੈ। ਕਿ ਸਾਨੂੰ ਸਾਹ ਦੀ ਲੋੜ ਨਹੀਂ ਹੈ? ਸਾਡੇ ਬੱਚੇ ਨਹੀਂ, ਸਾਡੇ ਪਰਿਵਾਰ ਨਹੀਂ, ਸਾਡੇ ਘਰ ਪਸ਼ੂ ਨਹੀਂ ਹੈਗੇਗੇ? ਅਸੀਂ ਅੱਗ ਨਹੀਂ ਲਾਉਣਾ ਚਾਹੁੰਦੇ, ਪਰ ਸਾਡੀ ਮਜਬੂਰੀ ਹੈ ਅੱਗ ਲਾਉਣੀ। ਅਸੀਂ ਕਿੱਧਰ ਜਾਈਏ? ਅਸੀਂ ਜੇ ਪ੍ਰੋਗਰੈਸਿਵ ਫਾਰਮਰ ਦੇ ਤੌਰ ਤੇ ਪੰਜਾਬ ਯੂਨੀਵਰਸਿਟੀ ਜਾਂਦੇ ਆ ਜਾਂ ਅਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਕੰਮ ਕਰਦੇ ਆ, ਤਾਂ ਤੁਸੀਂ ਅਸੀਂ ਇਹ ਨਹੀਂ ਕਹੇ ਵੀ ਜਿਹੜੀ ਚੀਜ਼ ਸਹੀ ਹੈ ਅਸੀਂ ਉਹਦੇ ਤੇ ਸਰਕਾਰ ਦੇ ਗੁਣ ਵੀ ਗਾਵਾਂਗੇ, ਸਰਕਾਰ ਨੂੰ ਅਸੀਂ ਉਹਦੀ ਵਧਾਈ ਵੀ ਦੇਵਾਂਗੇ, ਯੂਨੀਵਰਸਿਟੀ ਦੇ ਵੀ ਅਸੀਂ, ਪਰ ਇਹ ਨਹੀਂ ਹੋਊਗਾ ਜਿਹੜੀ ਚੀਜ਼ ਨਹੀਂ ਕਾਮਯਾਬ ਸਾਡੇ ਤੇ ਥੋਪੀ ਜਾ ਰਹੀ ਹੈ ਉਸ ਦੇ ਲਈ ਅਸੀਂ ਸਰਕਾਰ ਦੇ ਸੋਹਲੇ ਗਾਵਾਂਗੇ ਜਾਂ ਯੂਨੀਵਰਸਿਟੀ ਜਾਂ ਪ੍ਰਸ਼ਾਸਨ ਦੇ। ਇਹ ਅਸੀਂ ਕਦੇ ਵੀ ਜਿਹੜਾ ਹੈ ਜ਼ਿਮੀਂਦਾਰ ਦੀ ਜ਼ਮੀਰ ਨਹੀਂ ਮੰਨੂਗੀ। ਜੋ ਚੀਜ਼ ਸਰਕਾਰ ਕਰ ਰਹੀ ਹੈ, ਜੋ ਸਹੀ ਕੰਮ ਜ਼ਿਮੀਂਦਾਰਾਂ ਵਾਸਤੇ ਕਰ ਰਹੀ ਹੈ, ਜੋ ਯੂਨੀਵਰਸਿਟੀ ਕਰ ਰਹੀ ਹੈ, ਉਹਦੇ ਅਸੀਂ ਸੋਹਲੇ ਗਾਉਣ ਨੂੰ ਤਿਆਰ ਹਾਂ। ਪਰ ਆਹ ਜੋ ਚੀਜ਼ ਇਹਨਾਂ ਨੇ ਨਵੀਂ ਲਾਂਚ ਕੀਤੀ ਹੈ, ਲਾਂਚ ਕਰਨ ਤੋਂ ਪਹਿਲਾਂ ਜਿਹੜੀ ਹੈ ਇਹਨੂੰ ਕਿਉਂ ਨਹੀਂ ਟ੍ਰੇਲ ਬੇਸ ਤੇ ਭੇਜਿਆ ਗਿਆ ਕਿਸਾਨਾਂ ਦੇ ਵਿੱਚ, ਫਾਰਮਰਾਂ ਦੇ ਵਿੱਚ? ਇਹ ਸਾਡਾ ਵੱਡਾ ਸਵਾਲ ਹੈ। ਔਰ ਇਹਨੂੰ ਵੇਚ ਕੇ ਅੱਜ ਕਮਾਈ ਕਰਕੇ ਤਾਂ ਉਹ ਇੰਡਸਟਰੀ ਬਹਿ ਗਈ। ਇੰਡਸਟਰੀ ਦੇ ਨਾਲ ਕਿੰਦੀ ਮਿਲੀ ਭੁਗਤ ਹੈ? ਸਰਕਾਰ ਨੂੰ ਮਿਲੀ ਭੁਗਤ ਹੈ, ਯੂਨੀਵਰਸਿਟੀ ਦੀ ਮਿਲੀ ਭੁਗਤ ਹੈ ਜਾਂ ਅਦਾਰੇ ਦੀ ਕਿਹੜੇ ਦੀ ਹੈ? ਉਹ ਸਵਾਲ ਨੇ, ਉਹ ਗੁੱਝੇ ਭੇਦ ਆ, ਉਹ ਕੌਣ ਉਹਨਾਂ ਦੇ ਰਾਜ ਜਾਣੂਗਾ, ਇਹ ਕੋਈ ਪਤਾ ਨਹੀਂਗਾ ਸਾਨੂੰ। ਪਰ ਅੱਜ ਨੁਕਸਾਨ ਕਿਹਦਾ? ਸਾਡੇ ਇਸ ਫਾਰਮਰ ਦਾ, ਸਾਡੇ ਡੀਲਰ ਦਾ, ਸਾਡਾ ਹੋਣ ਡਿਆ। ਸਾਡੀ ਜਿਹੜੀ ਪਰਾਲੀ ਨਹੀਂ ਗੱਠਾਂ ਨਹੀਂ ਵੱਜ ਰਹੀਆਂ ਗੀਆਂ। ਵੱਡੇ ਬੇਲਰ ਨੇ, ਉਹ ਕਈਆਂ ਜਗ੍ਹਾ ਤੇ ਰਸਤੇ ਤੰਗ ਹੋਣ ਕਰਕੇ ਆ ਨਹੀਂ ਸਕਦੇਗੇ। ਇਸ ਕਰਕੇ ਸਾਡੀ ਬੇਨਤੀ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਇਹਦੇ ਤੇ ਤੁਰੰਤ ਜਿਹੜੀ ਗੌਰਡ ਜੀਆਰਬੀ ਪੋਲੋ ਹੈ ਅੰਬਾਲੇ ਦੀ ਕੰਪਨੀ, ਇਹਦੇ ਤੇ ਤੁਰੰਤ ਐਕਸ਼ਨ ਲਿਆ ਜਾਵੇ। ਨਹੀਂ ਤਾਂ ਸਾਡੇ ਨਾਲ ਕਿਸਾਨ ਯੂਨੀਅਨ ਹੈ, ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ, ਇਸ ਤੋਂ ਇਲਾਵਾ ਸਾਡੇ ਸੰਯੁਕਤ ਕਿਸਾਨ ਮੋਰਚੇ ਨੂੰ ਅਸੀਂ ਨਾਲ ਲੈ ਕੇ ਇਹਨਾਂ ਦੇ ਖਿਲਾਫ ਇੱਕ ਮੁਹਿੰਮ ਵੱਢਾਂਗੇ। ਔਰ ਪੂਰੀ ਇੰਡਸਟਰੀ ਨੂੰ ਅਸੀਂ ਇਹ ਗੱਲ ਕਹਿੰਦੇ ਆ ਕਿ ਜੇਕਰ ਤੁਸੀਂ ਕਿਸਾਨਾਂ ਨਾਲ ਕੋਆਪਰੇਟ ਕਰਕੇ ਚੱਲੋਗੇ, ਤੁਹਾਡੀ ਮਸ਼ੀਨਰੀ ਕਾਮਯਾਬ ਹੈ, ਸਹੀ ਮਸ਼ੀਨਰੀ ਦਿਓ, ਸਹੀ ਕਮਾਈ ਕਰੋ, ਜਿੰਨੀ ਉਹਦੀ ਲਾਗਤ ਆਉਂਦੀ ਹੈ ਤਾਂ ਠੀਕ ਹੈ, ਨਹੀਂ ਤੇ ਅਸੀਂ ਸਾਰੇ ਕਿਸਾਨਾਂ ਨੂੰ ਮਿਲ ਕੇ ਇਸ ਪੂਰੀ ਵੱਡੀ ਮਸ਼ੀਨਰੀ ਦਾ ਬਾਈਕਾਟ ਕੀਤਾ ਜਾਵੇ। ਬਰਬਾਦੀ ਕਿਸਾਨਾਂ ਦੀ ਹੋ ਰਹੀ ਹੈ ਪੈਸੇ ਦੀ ਤੇ ਸਰਕਾਰ ਦੀ ਹੋ ਰਹੀ ਹੈ, ਕਮਾਈ ਇੰਡਸਟਰੀ ਕਰ ਰਹੀ ਹੈ। ਇੰਡਸਟਰੀ ਵੀ ਉਸ ਦਿਨ ਉੱਥੇ ਸੀਗੀ ਉਹਦੇ ਵਿੱਚ ਮੀਟਿੰਗ ਦੇ ਵਿੱਚ, ਪਰ ਇੰਡਸਟਰੀ ਨੂੰ ਵੀ ਇਸ ਗੱਲ ਦਾ ਸਾਡਾ ਅੱਜ ਦਾ ਵੀ ਫਿਰ ਸਵਾਲ ਹੈ, ਇੰਡਸਟਰੀ ਕਿਉਂ ਨਹੀਂ ਸਾਡੇ ਨਾਲ ਕੋਆਪਰੇਟ ਕਰ ਰਹੀ? ਇਹ ਬੰਦੇ ਸਾਡੀ ਗੱਲ ਨਹੀਂ ਸੁਣ ਰਹੇਗੇ, ਇਹ ਬੰਦੇ ਸਾਨੂੰ ਅੱਗੋਂ ਪੁੱਠਾ ਬੋਲ ਰਹੇ, ਧਮਕੀਆਂ ਦੇ ਰਹੇ ਹੈ। ਇਹ ਕੌਣ ਹੁੰਦੇ ਸਾਨੂੰ ਧਮਕੀਆਂ ਦੇਣ ਵਾਲੇ? ਪੰਜਾਬ ਗਵਰਨਮੈਂਟ ਸਾਡੀ ਇਹਨਾਂ ਨੂੰ ਪੈਸਾ ਦੇਣ ਵਾਲੀ ਹੈ, ਜ਼ਿਮੀਂਦਾਰ ਦਾ ਪੈਸਾ ਲੱਗਣ ਵਾਲਾ। ਇਹ ਜੇ ਸਾਨੂੰ ਸਰਵਿਸ ਹੀ ਨਹੀਂ ਦੇ ਸਕਦੇ, ਇਹਨਾਂ ਨੂੰ ਪੰਜਾਬ ਦੇ ਵਿੱਚ ਐਂਟਰ ਕਿੰਨੇ ਹੋਣ ਦਿੱਤਾ? ਇਹ ਵੱਡਾ ਸਵਾਲ ਹੈ। ਕੀ ਹੋ ਸਕਦਾ ਇਹਨਾਂ ਦੀ ਮਿਲੀ ਭੁਗਤ ਹੋਵੇ ਕਿਸੇ ਮਹਿਕਮੇ ਨਾਲ ਜਾਂ ਸਾਡੀ ਗਵਰਨਮੈਂਟ ਦੇ ਨਾਲ? ਸੋ ਇਹ ਅਸੀਂ ਕਿੱਥੇ ਇਸ ਚੀਜ਼ ਦਾ ਅਸੀਂ ਕਿਹਦੇ ਅੱਗੇ ਜਾ ਕੇ ਆਪਣੇ ਸਵਾਲ ਦੱਸੀਏ, ਕਿਹਦੇ ਅੱਗੇ ਰੋਣੇ ਰੋਈਏ? ਪ੍ਰੋਗਰੈਸਿਵ ਫਾਰਮਰ ਤੁਹਾਨੂੰ ਬਹੁਤ ਮਿਲ ਜਾਣਗੇ ਹਰ ਡਿਸਟ੍ਰਿਕਟ ਦੇ ਵਿੱਚੋਂ। ਆਓ ਸਾਡੇ ਕੋਲ ਭੇਜੋ, ਹਰ ਚੀਜ਼ ਅਸੀਂ ਟ੍ਰਾਇਲ ਕਰਕੇ ਦਵਾਂਗੇ ਤੁਹਾਨੂੰ, ਹਰ ਚੀਜ਼ ਅਸੀਂ ਦੱਸਾਂਗੇ, ਅਸੀਂ ਤੁਹਾਡੇ ਨਾਲ ਕੋਆਪਰੇਟ ਕਰਾਂਗੇ। ਪਰ ਜੇ ਤੁਸੀਂ ਸਾਡੇ ਤੇ ਥੋਪੋਗੇ, ਅਸੀਂ ਇਹ ਥੋਪਣ ਨਹੀਂ ਦੇਣਾ। ਸੋ ਇਸ ਕਰਕੇ ਸਾਡਾ ਸਾਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਸਭ ਨੂੰ ਇਹੀ ਮੰਗ ਹੈ ਕਿ ਇਹਦੇ ਤੇ ਤੁਰੰਤ ਕਾਰਵਾਈ ਕਰਕੇ ਇਹਨੂੰ ਬਲੈਕ ਲਿਸਟ ਕੀਤਾ ਜਾਵੇ ਔਰ ਇਹ ਜਿਹੜਾ ਬੇਲਰ ਹੈ, ਇਹ ਸਾਡੇ ਵੱਲੋਂ ਬਿਲਕੁਲ ਫੇਲ ਹੈ। ਜੇ ਕੋਈ ਅਗਰ ਨਵਾਂ ਕੋਈ ਤਿਆਰ ਕਰਨਾ ਚਾਹੁੰਦਾ, ਐਮਓਯੂ ਸਾਈਨ ਕਰਕੇ ਸਰਕਾਰ ਨਾਲ ਜਾਂ ਯੂਨੀਵਰਸਿਟੀ ਨਾਲ, ਯੂਨੀਵਰਸਿਟੀ ਆਪਣੇ ਕੋਲੇ ਟ੍ਰਾਇਲ ਲਾਉਣ ਤੋਂ ਬਾਅਦ ਸਾਡੇ ਕੋਲੇ ਪਿੰਡਾਂ ਦੇ ਵਿੱਚ ਭੇਜੇ, ਕੋਆਪਰੇਟਿਵ ਸੁਸਾਇਟੀਆਂ 'ਚ ਭੇਜੇ, ਸਾਡੇ ਨਾਲ ਗੱਲ ਕਰੇ। ਜਦੋਂ ਸਾਡੇ ਕੋਲ ਦੋ ਸਾਲ ਲਈ ਇਹ ਪਾਸ ਹੋ ਕੇ ਜਾਊਗਾ ਤਾਂ ਅਸੀਂ ਇਸ ਗੱਲ ਦੀ ਗਰੰਟੀ ਦਿੰਦੇ ਹਾਂ ਕਿ ਜੇਕਰ ਕੋਈ ਫੇਲ ਵੀ ਇਹਨੂੰ ਕਹੂਗਾ ਤਾਂ ਅਸੀਂ ਉਹਦੇ ਨਾਲ ਜਾ ਜਾ ਕੇ ਸਾਹਮਣੇ ਖੜਾਂਗੇ, ਪਰ ਪਹਿਲਾਂ ਸਾਡੇ ਨਾਲ ਇਸ ਚੀਜ਼ ਦੇ ਉੱਪਰ ਟ੍ਰਾਇਲ ਲਾਇਆ ਜਾਵੇ। ਸੋ ਇੱਕ ਵਾਰੀ ਇਸ ਵੀਡੀਓ ਨੂੰ ਤੁਸੀਂ ਸਾਰਿਆਂ ਨੇ ਵੇਖਿਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪ੍ਰਸ਼ਾਸਨ ਤੱਕ, ਸਾਡੀ ਸਰਕਾਰ ਤੱਕ, ਇੱਥੋਂ ਤੱਕ ਇੰਡਸਟਰੀ ਤੱਕ ਪਹੁੰਚਣੀ ਚਾਹੀਦੀ ਔਰ ਜ਼ਿਮੀਂਦਾਰ ਭਰਾ ਵੱਧ ਤੋਂ ਵੱਧ ਸਾਥ ਦਿਓ। ਅਸੀਂ ਫਿਰ ਵੀ ਦੁਬਾਰਾ ਕਹਿੰਦੇ ਹਾਂ ਕਿ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਆਪਣੇ ਨਾੜ ਨੂੰ ਜਾਂ ਪਰਾਲੀ ਨੂੰ ਅੱਗ ਲਾਈਏ, ਧੂੰਆਂ ਕਰੀਏ, ਪ੍ਰਦੂਸ਼ਣ ਕਰੀਏ, ਪਰ ਸਾਡੀਆਂ ਮਜਬੂਰੀਆਂ ਨੇ, ਸਾਡੇ ਸਿਰੋਂ ਪਾਣੀ ਲੰਘਦਾ ਆ ਤਾਂ ਸਾਡੀ ਉਦੋਂ ਮਜਬੂਰੀ ਬਣਦੀ ਹੈ। ਅਸੀਂ ਇਹ ਵੀ ਰਾਲੀਆ ਜਿਹੜਾ ਉਤਲਾ ਚੁਕਾ ਕੇ ਨਾੜ ਵਿੱਚੇ ਵਾਹੁਣ ਨੂੰ ਤਿਆਰ ਆ, ਪਰ ਜੇ ਇਹ ਵੀ ਨਹੀਂ ਚੱਕਿਆ ਜਾ ਰਿਹਾ ਹੈਗਾ, ਫਿਰ ਤੁਸੀਂ ਦੱਸੋ ਅਸੀਂ ਕਿਹੜੇ ਰਾਹ ਜਾਈਏ? ਸਾਨੂੰ ਕੋਈ ਰਸਤਾ ਦੱਸ ਦਿਓ। ਸੋ ਸਾਡਾ
ਸੁਖਵੰਤ ਜੀ, ਇਹਦੇ ਵਿੱਚ ਤਰੀਕਾ ਹੋਣਾ ਤੀਹ ਹੋ ਚੱਲੀ ਤੇ ਆਪਣੀ ਕਣਕ ਦੀ ਜਿਹੜੀ ਫਸਲ ਦੀ ਨਵੀਂ ਆਪਾਂ ਕਣਕ ਬੀਜਣੀ ਹੈ ਤਾਂ ਕਿੰਨੀ ਲੇਟ ਹੋ ਰਹੀ?
ਹਾਂਜੀ ਬਿਲਕੁਲ ਜੀ, ਵੱਡਾ ਸਵਾਲ। ਹੁਣ ਸਾਡਾ ਤੁਸੀਂ ਆ ਵੇਖ ਸਕਦੇ ਦਸ ਦਿਨ ਹੋ ਚੱਲੇ ਆ ਜੀ ਇਹਨੂੰ ਆਪਣੇ ਜੀਰੀ ਜਿਹੜੀ ਬਾਸਮਤੀ ਗਿਆਰਾਂ ਇੱਕੀ ਵੱਢੀ ਨੂੰ, ਵੱਤਰ ਸੁੱਕਦਾ ਜਾਂਦਾ, ਸਾਡੇ ਕੋਲ ਅਜੇ ਪੂਰਾ ਪ੍ਰਬੰਧ ਨਹੀਂ ਹੋ ਰਿਹਾ। ਜਦੋਂ ਵੱਤਰ ਸੁੱਕ ਜਾਂਦਾ, ਸਾਡੀ ਕਣਕ ਦੀ ਬਿਜਾਈ ਹੁੰਦੀ, ਸਾਡੀ ਕਣਕ ਦਾ ਝਾੜ ਅੱਧਾ ਰਹਿ ਜਾਂਦਾ।
ਇਸ ਕੰਪਨੀ ਸੁਖਵੰਤ ਜੀ, ਇਸ ਕੰਪਨੀ ਨੂੰ ਆਪਾਂ ਪੁੱਛਿਆ ਗਿਆ ਸੀ ਵੀ ਇਹ ਅਸੀਂ ਝੋਨਾ ਕੱਟਣ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਇਹਦੀਆਂ ਆਪਾਂ ਗੱਠਾਂ ਬਣਾ ਸਕਦੇ ਹਾਂ। ਉਹਨਾਂ ਨੇ ਆਪਾਂ ਨੂੰ ਅੱਠ ਤੋਂ ਦਸ ਦਿਨ ਦਾ ਪ੍ਰੋਜੈਕਟ ਦਿੱਤਾ।
ਉਹਨਾਂ ਨੇ ਉਹਨਾਂ ਨੇ ਪੰਜ ਦਿਨ ਕਿਹਾ ਜੀ, ਉਹਨਾਂ ਕਿਹਾ ਜੀ ਵੀ ਇੱਕ ਚੀਜ਼ ਹੋਰ ਇੱਥੇ ਐਡ ਕਰਦੇ, ਕੰਪਨੀ ਨਾਲ ਗੱਲ ਕੀਤੀ, ਰਿਕਾਰਡਿੰਗ ਸਾਡੇ ਕੋਲ ਹੈਗੀ ਸਾਰੀ।
ਆਪਾਂ
ਉਹਨਾਂ ਨੇ ਇਹ ਗੱਲ ਕੀਤੀ ਵੀ ਇੱਕ ਤਾਂ ਗਿੱਲਾ ਨਹੀਂ ਹੋਣਾ ਚਾਹੀਦਾ, ਪਾਣੀ ਨਹੀਂ ਹੋਣਾ ਚਾਹੀਦਾ। ਦੱਸੋ ਇੱਥੇ ਕਿੱਥੇ ਪਾਣੀ? ਬਿਲਕੁਲ ਸੁੱਕੀ ਪਰਾਲੀ ਪਈ।
ਅੱਛਾ
ਅੱਜ ਨੂੰ ਪੰਜ ਤੋਂ ਛੇ ਦਿਨ ਪਲੱਸ ਹੋ ਚੱਲੇ ਮੇਰੇ ਹਿਸਾਬ ਨਾਲ ਵੀ ਇਹ ਅਸੀਂ ਜਿਹੜੀ ਵਢਾਈ ਹੈ ਸੁੱਕੀ ਤੇ ਨਹੀਂ ਚੱਲ ਰਹੀਗੀ। ਚਲੋ ਇਹ ਤਾਂ ਗੱਲ ਵੱਖਰੀ, ਪਰਾਲੀ ਗਿੱਲੀ ਧਾਗਾ ਤੋੜ ਰਹੀ ਹੈ, ਚੋਕ ਹੋ ਰਹੀ ਹੈ, ਨਟ ਕਿਉਂ ਟੁੱਟ ਗਿਆ? ਇਹ ਕਿਹੜੀ ਗੱਲ? ਆਹ ਦੇਖ ਲਓ ਜੀ, ਆਹ ਤੁਹਾਡੇ ਕੋਲ ਨਟ ਟੁੱਟਿਆ ਪਿਆ ਹੈ।
ਸਤਵੰਤ ਜੀ, ਇਹ ਚੀਜ਼ਾਂ ਆਪਾਂ ਇਹ ਆਪਾਂ ਇਹ ਚੀਜ਼ ਨੂੰ ਮੰਨੀਏ, ਦਸ ਦਿਨ ਕੰਪਨੀ ਰੁਕਣ ਤੋਂ ਬਾਅਦ ਆਪਾਂ ਝੋਨਾ ਲੇਟ ਕਰ ਰਹੇ ਹਾਂ।
ਬਿਲਕੁਲ ਜੀ,
ਅੱਜ ਵੀ ਆਪਣਾ ਬੱਤਰ ਖੁਸ਼ਕ ਹੋ ਗਿਆ ਹੈ, ਹੁਣ ਆਪਾਂ ਨੂੰ ਇਹਨਾਂ ਨੂੰ ਪਾਣੀ ਦੇਣਾ ਪੈਣਾ ਹੈ।
ਬਿਲਕੁਲ ਜੀ,
ਆਪਣੀ ਕਣਕ ਬਹੁਤ ਜ਼ਿਆਦਾ ਲੇਟ ਹੋ ਗਈ, ਅੱਗੇ ਝੋਨੇ ਨੂੰ ਮਾਰ ਪਈ ਹੈ, ਝੋਨਾ ਘੱਟ ਹੋਇਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਇਹ ਦਾ ਜ਼ਿੰਮੇਵਾਰ ਕੌਣ?
ਇਹ ਜ਼ਿੰਮੇਵਾਰ ਕੌਣ ਆ ਜੀ? ਸਰਕਾਰ।
ਇਹੀ ਸਰਕਾਰ ਤੋਂ ਪੁੱਛਣਾ ਚਾਹੁੰਦੇ ਆ, ਜੋ ਇੰਨਾ ਜ਼ਿਮੀਂਦਾਰਾਂ ਨਾਲ ਧੱਕਾ ਹੋ ਰਿਹਾ ਹੈ, ਵੇਚਣ ਵਾਲਾ ਜ਼ਿਮੀਂਦਾਰ, ਖਰੀਦਣ ਵਾਲਾ ਜ਼ਿਮੀਂਦਾਰ, ਗੱਠਾਂ ਬਣਾਉਣ ਵਾਲਾ ਜ਼ਿਮੀਂਦਾਰ, ਕੀ ਜ਼ਿਮੀਂਦਾਰ ਨੂੰ ਥੱਲੇ ਮਾਰਿਆ ਜਾਵੇਗਾ? ਹਰੇਕ ਗੱਲ ਦੇ ਵਿੱਚ ਜ਼ਿਮੀਂਦਾਰ ਹੀ ਥੱਲੇ ਆਵੇਗਾ ਕਿ ਜ਼ਿਮੀਂਦਾਰ ਦੀ ਪ੍ਰਸ਼ਾਸਨ ਜਾਂ ਕੋਈ ਮੰਗ ਨਾ ਸੁਣੇਗਾ? ਅੱਜ ਇਹ ਕਿਸਾਨ ਨੇ ਲਈ ਸਬਸਿਡੀ, ਸਰਕਾਰ ਦੇ ਡੰਡਾ ਮਾਤਾਂ ਦੇ ਪੂਰਾ ਉਤਰਿਆ ਹੈ ਤਾਂ ਇਹਨੇ ਮਸ਼ੀਨ ਲਈ। ਅੱਜ ਇਹ ਬੰਦਾ ਤੀਹ ਲੱਖ ਦੇ ਥੱਲੇ ਆ ਗਿਆ, ਇਹ ਕਦੋਂ ਉੱਠੇਗਾ?
ਇਹ ਚੀਜ਼ਾਂ ਵੇਖਣ ਵਾਲੀਆਂ ਸਰਕਾਰ ਨੂੰ, ਜਿਹੜੀਆਂ ਇਹਨਾਂ ਨੂੰ ਪਹਿਲਾਂ ਦੋ ਸਾਲ ਚਾਹੀਦਾ ਸੀ ਇਸ ਚੀਜ਼ ਦਾ ਰਿਜ਼ਲਟ ਕੱਢਣਾ, ਅੱਜ ਕਿਸਾਨਾਂ ਨੂੰ ਸਿੱਧਾ ਹੀ ਲਿਆ ਕੇ ਥੋਪ ਦਿੱਤਾ ਹੈ, ਜ਼ਿਮੀਂਦਾਰ ਦਾ ਘਾਟੇ ਵਿੱਚ ਜਾ ਚੁੱਕੇ ਨੇ।
ਸੋ ਸਾਡੀ ਬੇਨਤੀ ਹੈ ਫਿਰ ਦੁਬਾਰਾ ਸਰਕਾਰ ਨੂੰ, ਇਹਦੇ ਤੇ ਤੁਰੰਤ ਜਿਹੜਾ ਐਕਸ਼ਨ ਲਿਆ ਜਾਵੇ, ਤੁਰੰਤ ਇਹਦੇ ਤੇ ਕਾਰਵਾਈ ਕੀਤੀ, ਸਾਡੀ ਇਹੀ ਮੰਗ ਹੈ। ਜੇ ਨਹੀਂ ਇਹਦੇ ਤੇ ਹੁੰਦੀ ਤਾਂ ਅਸੀਂ ਡੀਲਰਾਂ ਨੂੰ, ਕਿਸਾਨਾਂ ਨੂੰ, ਯੂਨੀਅਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਇਹਦੇ ਖਿਲਾਫ ਅਸੀਂ ਇੱਕ ਜਿਹੜੀ ਹੈ ਮੁਹਿੰਮ ਵਿੱਢਾਂਗੇ।
ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿਆਂਗੇ। ਅਗਰ ਡੀਸੀ ਸਾਹਿਬ ਸਾਡਾ ਨਾ ਮੰਗ ਪੱਤਰ ਸੁਣਨਗੇ, ਅਸੀਂ ਇਸ ਕੰਪਨੀ ਦੇ ਪਰਚਾ ਵੀ ਕਟਵਾਵਾਂਗੇ, ਕਿਉਂਕਿ ਇਸ ਕੰਪਨੀ ਨੇ ਸਾਡੇ ਨਾਲ ਚਾਰ ਸੌ ਵੀਹ ਦਾ ਫਰਾਡ ਕੀਤਾ ਹੈ। ਜੇਕਰ ਪ੍ਰਸ਼ਾਸਨ ਸਾਡੀ ਗੱਲ ਨਾ ਸੁਣੇਗਾ ਤਾਂ ਅਸੀਂ ਡੀਸੀ ਦਫ਼ਤਰ ਦੇ ਅੱਗੇ ਧਰਨਾ ਵੀ ਲਾਵਾਂਗੇ ਤੇ ਮਸ਼ੀਨਾਂ ਲੈ ਕੇ ਉੱਥੇ ਜਾ ਕੇ ਬੈਠਾਂਗੇ ਵੀ।
ਸੋ ਤੁਹਾਡਾ ਸਾਰਿਆਂ ਦਾ ਵੀਡੀਓ ਵੇਖਣ ਵਾਲਾ ਦਾ ਬਹੁਤ ਬਹੁਤ ਧੰਨਵਾਦ। ਸਾਥ ਦਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਪ੍ਰਸ਼ਾਸਨ ਦੇ ਕੰਨ ਖੋਲ ਜਾਣ, ਇਸ ਜਿਹੜੀ ਇੰਡਸਟਰੀ ਜਿਹਨੇ ਮਸ਼ੀਨ ਬਣਾ ਕੇ ਭੇਜੀ ਇਹਦੇ ਤੱਕ ਪਹੁੰਚਦੀ ਹੋ ਜਾਵੇ, ਤਾਂ ਕਿ ਕਿਸਾਨਾਂ ਦੀ ਆ ਕੇ ਸੁਣਵਾਈ ਕਰੇ ਤੇ ਇਹਦੇ 'ਚ ਕੋਈ ਅਪਡੇਟ ਕਰੇ, ਤੇ ਇਹ ਜਿਹੜੀਆਂ ਮਸ਼ੀਨਾਂ ਕਬਾੜ ਹੋ ਗਈਆਂ ਨੇ, ਜਿਹੜੀਆਂ ਨਹੀਂ ਚੱਲ ਰਹੀਆਂ, ਇਹਨਾਂ ਨੂੰ ਵਾਪਸ ਉਸੇ ਕੀਮਤ ਤੇ, ਜਿਹੜੇ ਕੀਮਤ ਤੇ ਇਹਨਾਂ ਕਿਸਾਨਾਂ ਨੂੰ ਦਿੱਤੀਆਂ, ਉਸੇ ਕੀਮਤ ਤੇ ਵਾਪਸ ਲੈ ਕੇ ਜਾਣ ਔਰ ਦੁਬਾਰਾ ਨਵੀਆਂ ਮਸ਼ੀਨਾਂ ਪਹਿਲਾਂ ਟਰਾਇਲ ਦੇਣ ਸਾਨੂੰ, ਫਿਰ ਅਸੀਂ ਐਕਸੈਪਟ ਕਰਾਂਗੇ ਮਸ਼ੀਨਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।